ਇਹ ਜਿਹੜਾ ਨਾਂ ਜਿਹੜਾ ਬੜਾ ਥੋੜ੍ਹਾ ਜਿਹਾ ਵੱਖਰਾ ਨਾਂ, ਰਹੀਮ ਯਾਰ ਖਾਨ।
ਰਹੀਮ ਯਾਰ ਖਾਨ ਜਿਹੜਾ ਇਹ ਪੰਜਾਬ ਦਾ ਆਖਰੀ ਜ਼ਿਲ੍ਹਾ ਵਾ। ਸਾਡੇ ਚੜ੍ਹਦੇ ਸਾਈਡ ਤੇ ਜਿਹੜਾ ਵਾ ਉਹ ਇੰਡੀਆ ਦਾ ਬਾਰਡਰ ਲੱਗਦਾ, ਰਾਜਸਥਾਨ।
ਇੱਥੇ ਕਿੰਨੇ ਚਿਰ ਤੋਂ ਰਹਿ ਰਹੇ ਜਾਂ ਪਰਿਵਾਰ ਕਦੋਂ ਤੋਂ ਰਹਿ ਰਿਹਾ? ਤੁਹਾਡਾ ਪਿਛੋਕੜ ਕਿੱਥੋਂ ਸ਼ੁਰੂ ਹੁੰਦਾ?
ਬੇਸਿਕਲੀ ਤੇ ਅਸੀਂ ਇੰਡੀਆ ਤੋਂ ਆ, ਜਲੰਧਰ ਤੋਂ।
ਜੀ, ਜਲੰਧਰ ਸ਼ਹਿਰ ਕਿ ਜਾਂ ਕੋਈ ਪਿੰਡ?
ਜਲੰਧਰ ਸ਼ਹਿਰ ਦੇ ਨਾਲ ਢਿੱਲਵਾਂ ਤੋਂ।
ਢਿੱਲਵਾਂ ਤੋਂ।
ਤੁਸੀਂ ਇਹ ਦੇਖੋ, ਅਸੀਂ ਇੱਥੇ ਆਏ, ਉਹਨਾਂ ਨੇ ਆਪਣੇ ਵਸਾਇਲਾਂ ਨੂੰ ਘਟਾ ਕੇ ਸਾਨੂੰ ਆਪਣੇ ਵਸਾਇਲ ਦਿੱਤੇ। ਇਸ ਸ਼ਹਿਰ ਦਾ ਜਿਹੜੀ ਸਭ ਤੋਂ ਵੱਡੀ ਖੂਬੀ, ਇੱਥੇ ਹਰ ਕੌਮ ਦਾ ਬੰਦਾ ਇੱਥੇ ਰਹਿੰਦਾ ਵਾ। ਇਹ ਜ਼ਿਲ੍ਹਾ ਰਹੀਮ ਯਾਰ ਖਾਨ ਪੰਜਾਬ ਦਾ ਉਹ ਜ਼ਿਲ੍ਹਾ ਵਾ ਜਿੱਥੇ 5 ਤੋਂ 6 ਸ਼ੂਗਰ ਮਿੱਲਾਂ ਵਾ।
ਮੈਨੂੰ ਇਹ ਸਮਝ ਹੀ ਨਹੀਂ ਆਈ ਵੀ ਸ਼ੇਖਾਂ ਦਾ ਮਹਿਲ ਇੱਥੇ, ਉਹਨਾਂ ਦਾ ਕਹਿ ਸਕਦੇ ਆ ਵੀ ਉਹਨਾਂ ਦਾ ਇੱਥੇ ਕੀ, ਉਹ ਕੀ ਸਾਰਾ ਮਾਜਰਾ।
ਜਿਹੜੇ ਇੱਥੇ ਵੱਡੇ ਸ਼ੇਖ ਹੁੰਦੇ ਸੀ, ਮੇਰੀ ਤਾਂ ਹੋਸ਼ ਤੋਂ ਪਹਿਲੇ ਦੀ ਗੱਲ ਆ, ਉਹ ਇੱਥੇ ਆਉਂਦੇ ਸੀ। ਸਾਡੇ ਇੱਥੇ ਦੇ ਜਿਹੜੇ ਬਾਦਸ਼ਾਹ ਸੀ ਸਾਰੇ, ਉਹਨਾਂ ਨਾਲ ਉਹਨਾਂ ਦੀ ਬੜਾ ਉੱਠਣ ਬਹਿਣ ਸੀ, ਮਿਲਣਾ ਚੱਲਣਾ ਸੀ।
ਹੂੰ ਹੂੰ ਹੂੰ
ਉਹਨਾਂ ਨੇ ਫਿਰ ਇੱਥੇ ਆਪਣਾ ਘਰ ਬਣਾ ਲਿਆ, ਮਤਲਬ ਮਹਿਲ ਬਣਾ ਲਿਆ।
ਹੂੰ ਪੇਂਡੂ ਆਸਟ੍ਰੇਲੀਆ ਚੈਨਲ ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਬੰਨਿਓ, ਜਾਣੀ ਕਿ mintu brar ਬੰਨਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ ਚ ਹੋਵੋਗੇ, ਆਪਾਂ ਵੀ ਚੜ੍ਹਦੀ ਕਲਾ ਚ ਹਾਂ। ਦੌਰਾ ਚੱਲ ਰਿਹਾ ਪਾਕਿਸਤਾਨ ਦਾ, 2025 ਜਨਵਰੀ ਦਾ ਮਹੀਨਾ ਤੇ ਅੱਜ ਤਰੀਕ ਹੋ ਗਈ ਹੈ ਜੀ 23। ਸੋ 23 ਤਰੀਕ ਜਾਣੀ ਕਿ ਜਨਵਰੀ ਦਾ ਮਹੀਨਾ ਵੀ ਲਾਗੇ ਲੱਗ ਗਿਆ, ਪਰ ਇੱਥੇ ਇੱਕ ਕਾਨਫਰੰਸ ਦੇ ਵਿੱਚ ਹਿੱਸਾ ਲੈਣ ਲਈ ਪਹੁੰਚੇ ਸੀ। ਪਹਿਲੀ ਵਾਰ ਹੋਇਆ ਲਾਹੌਰ ਤੋਂ ਬਾਹਰ ਨਿਕਲੇ ਜਾਂ ਉਸ ਰੂਟ ਤੋਂ ਬਾਹਰ ਨਿਕਲੇ ਜਿਹੜੇ ਤੇ ਨਾਰਮਲ ਪਰਦੇਸੀ, ਖਾਸ ਕਰਕੇ ਪੰਜਾਬੀ ਜਾਂ ਸਿੱਖ ਭਾਈਚਾਰਾ ਆਉਂਦਾ, ਉਸ ਤੋਂ ਬਾਹਰ ਨਿਕਲ ਕੇ ਦੂਰ ਦਰਾਡੇ ਕਰਾਚੀ ਦੇ ਰਾਹ ਦੇ ਵਿੱਚ ਪਏ ਤੇ ਉਸ ਰਾਹ ਦੇ ਬਿਲਕੁਲ ਅੱਧ ਵਿਚਾਲੇ ਜੇ ਕਹੀਏ ਅਸੀਂ ਤਾਂ ਕੋਟ ਮਿੱਠਣ ਦੀ ਧਰਤੀ, ਇਤਿਹਾਸ ਨਾਲ ਜੁੜੇ ਹੋਏ ਲੋਕ, ਪੋਇਟਰੀ ਨਾਲ ਜੁੜੇ ਹੋਏ ਲੋਕ, ਧਰਮ ਨਾਲ ਜੁੜੇ ਹੋਏ ਲੋਕ ਇਸ ਨਾਂ ਤੋਂ ਕਾਫੀ ਵਾਕਫ ਹਨ। ਜੇਕਰ ਕੋਟ ਮਿੱਠਣ ਦੀ ਗੱਲ ਆਉਂਦੀ ਆ ਤੇ ਖਵਾਜਾ ਗੁਲਾਮ ਫਰੀਦ ਜੀ ਦੀ ਗੱਲ ਆਉਂਦੀ ਆ। ਸੋ ਖਵਾਜਾ ਸਾਹਿਬ ਦੀ ਇਹ ਧਰਤੀ ਆ, ਖਵਾਜਾ ਸਾਹਿਬ ਦੀਆਂ ਇੱਥੇ ਪਦ ਚਿੰਨ੍ਹ ਪਏ ਆ ਤੇ ਉਹਨਾਂ ਦੀਆਂ ਯਾਦਾਂ ਨੇ ਤੇ ਉਹਨਾਂ ਦਾ ਜਿਹੜਾ ਸਾਰੇ ਆਬੋ ਹਵਾ ਦੇ ਵਿੱਚ ਉਹਨਾਂ ਦਾ ਇੱਕ ਰਸ ਅੱਜ ਵੀ ਦੇਖਣ ਨੂੰ ਮਹਿਸੂਸ ਹੋ ਰਿਹਾ। ਬੜਾ ਵਧੀਆ ਲੱਗੀ, ਦੋ ਕੁ ਦਿਨਾਂ ਤੋਂ ਇੱਥੋਂ ਆਏ ਹੋਏ ਆ ਇਸ ਧਰਤੀ ਦੇ ਉੱਤੇ। ਇਸ ਧਰਤੀ ਦੀਆਂ ਬਹੁਤ ਸਾਰੀਆਂ ਖਾਸੀਅਤ ਦਾ ਪਤਾ ਲੱਗਿਆ। ਸੋ ਮੈਨੂੰ ਲੱਗਿਆ ਵੀ ਕਿਉਂ ਨਾ ਇਹ ਸਾਰੀਆਂ ਖਾਸੀਅਤ ਤੁਹਾਡੇ ਨਾਲ ਵੀ ਸਾਂਝੀਆਂ ਕੀਤੀਆਂ ਜਾਣ, ਕਿਉਂਕਿ ਮੇਰੇ ਵਰਗੇ ਬਹੁਤ ਸਾਰੇ ਬਲੌਗਰ ਪਾਕਿਸਤਾਨ ਆਉਂਦੇ ਆ, ਬਹੁਤ ਸਾਰੀਆਂ ਚੀਜ਼ਾਂ ਤੁਹਾਡੇ ਤੱਕ ਪੁੱਜਦੀਆਂ ਕਰਦੇ ਆ, ਪਰ ਕਈ ਵਾਰੀ ਇੰਨੀ ਦੂਰ ਦੁਰਾਡੇ ਦੀ ਚੀਜ਼ ਨਹੀਂ ਮਿਲਦੀ। ਸੋ ਤਕਰੀਬਨ 8-9 ਘੰਟੇ ਦਾ ਸਫ਼ਰ ਤੈਅ ਕਰਕੇ ਲਾਹੌਰ ਤੋਂ ਇੱਥੇ ਪਹੁੰਚੇ ਸੀ ਤੇ ਇੱਥੇ ਆ ਕੇ ਦੇਖਿਆ ਤਾਂ ਇੱਥੇ ਇੱਕ ਬਹੁਤ ਹੀ ਸੋਹਣਾ ਸ਼ਹਿਰ ਵੱਸਦਾ। ਤੇ ਇਸ ਸ਼ਹਿਰ ਦੇ ਵਿੱਚ ਜੇਕਰ ਹੁਣ ਆਪਾਂ ਗੱਲ ਕਰਨੀ ਹੋਵੇ ਜਾਂ ਜਾਣਕਾਰੀ ਲੈਣੀ ਆ ਤਾਂ ਮੈਨੂੰ ਲੱਗਿਆ ਵੀ ਜੇ ਇੱਥੋਂ ਦਾ ਜੰਮਪਲ ਬੰਦਾ ਹੋਵੇ, ਇੱਥੋਂ ਸਾਰੀ ਉਮਰ ਗੁਜ਼ਾਰੀ ਹੋਵੇ, ਤਾਂ ਉਹਨਾਂ ਦੇ ਤਜਰਬੇ ਤੁਹਾਡੇ ਨਾਲ ਸਾਂਝੇ ਕਰਾਈਏ ਤਾਂ ਜ਼ਿਆਦਾ ਵਧੀਆ ਹੋਣਗੇ, ਕਿਉਂਕਿ ਨਹੀਂ ਤਾਂ ਅਧੂਰੀ ਜਾਣਕਾਰੀ ਉਦੋਂ ਵੀ ਖਤਰਨਾਕ ਹੁੰਦੀ ਆ। ਸੋ ਕੁਦਰਤ ਦੇਖੋ ਕੀ ਰੰਗ ਦਿਖਾਉਂਦੀ ਆ। ਥੋੜ੍ਹੇ ਸਾਲਾਂ ਤੋਂ ਸਾਡੀ ਵੀ ਸਾਂਝ ਪਈ, ਚੌਧਰੀ ਗੁਲਜ਼ਾਰ ਅਹਿਮਦ ਢਿੱਲੋਂ ਸਾਹਿਬ ਨਾਲ। ਤੇ ਉਹਨਾਂ ਨਾਲ ਫੋਨ ਤੇ ਰਾਬਤਾ ਹੁੰਦਾ ਰਿਹਾ, ਪਰ ਐਤਕੀ ਸਬੱਬ ਬਣਿਆ ਉਹਨਾਂ ਦੇ ਪਿੰਡ, ਸ਼ਹਿਰ, ਗਰਾਂ ਆਉਣ ਦਾ, ਤੇ ਅਸੀਂ ਫਿਰ ਉਹਨਾਂ ਨੂੰ ਫੜ ਲਿਆ ਜੀ ਤੇ ਬਹਾ ਲਿਆ ਕੈਮਰੇ ਮੂਹਰੇ। ਅਸੀਂ ਆਖਿਆ ਵੀ ਇੱਥੋਂ ਦੀਆਂ ਗੱਲਾਂ ਤੁਹਾਡੇ ਮੂੰਹੋਂ ਹੀ ਸੁਣਨੀਆਂ, ਕਿਉਂਕਿ ਅਸਲ ਜਿਹੜੀ ਸੱਚਾਈ ਆ ਇਹੀ ਦੱਸ ਸਕਦੇ, ਇੱਥੋਂ ਦੇ ਹੀ ਜੰਮਪਲ ਨੇ। ਸੋ ਜੀ ਆਇਆਂ ਨੂੰ ਤੇ ਸਤਿ ਸ੍ਰੀ ਅਕਾਲ ਜੀ।
ਜੀ, ਜੀ ਆਇਆਂ ਨੂੰ ਜੀ।
ਸੋ ਬਾਈ ਜੀ, ਪੇਂਡੂ ਆਸਟ੍ਰੇਲੀਆ ਤੇ ਪਹਿਲਾਂ ਤੁਹਾਡਾ ਸਵਾਗਤ ਆ। ਫਿਰ ਬੜੇ ਸੋਹਣੇ ਸੱਜ ਰਹੇ ਹੋ ਤੁਰਲੇ ਦੇ ਵਿੱਚ, ਪੂਰੇ ਐਨ ਢਿੱਲੋਆਂ ਦੇ ਸਰਦਾਰ ਲੱਗ ਰਹੇ ਹੋ। ਮੈਂ ਸਵੇਰ ਤੋਂ ਦੇਖ ਰਿਹਾ ਤੁਸੀਂ ਕੰਮ ਦੇ ਵਿੱਚ ਵੀ ਐਡੀ ਵੱਡੀ ਕਾਨਫਰੰਸ ਕਰਾਈ, ਪਹਿਲਾਂ ਤਾਂ ਉਹਦੇ ਲਈ ਵਧਾਈ ਦੇ ਪਾਤਰ ਹੋ ਤੇ ਆਪਣੇ ਦੋਸਤਾਂ ਨਾਲ।
ਜੀ, ਸ਼ੁਕਰੀਆ।
ਤੁਸੀਂ ਇੱਥੇ ਕਿੰਨੇ ਚਿਰ ਤੋਂ ਰਹਿ ਰਹੇ ਹੋ ਜਾਂ ਪਰਿਵਾਰ ਕਦੋਂ ਤੋਂ ਰਹਿ ਰਿਹਾ, ਤੁਹਾਡਾ ਪਿਛੋਕੜ ਕਿੱਥੋਂ ਸ਼ੁਰੂ ਹੁੰਦਾ?
ਬੇਸਿਕਲੀ ਤੇ ਅਸੀਂ ਇੰਡੀਆ ਤੋਂ ਹਾਂ, ਜਲੰਧਰ ਤੋਂ।
ਜੀ, ਜਲੰਧਰ ਸ਼ਹਿਰ ਕਿ ਜਾਂ ਕੋਈ ਪਿੰਡ?
ਜਲੰਧਰ ਸ਼ਹਿਰ ਦੇ ਨਾਲ ਢਿੱਲਵਾਂ ਤੋਂ।
ਢਿੱਲਵਾਂ ਤੋਂ, ਓਕੇ ਜੀ।
ਤੇ ਉਹ ਜਦੋਂ ਵੱਡੇ ਸਾਰੇ ਇੱਧਰ ਆ ਗਏ ਤੇ ਜਦੋਂ ਪਾਕਿਸਤਾਨ ਬਣਿਆ ਤੇ ਉਜਾੜਾ ਪਿਆ ਤੇ ਉਹ ਇੱਥੇ ਆ ਗਏ।
ਹੂੰ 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 ਹੂੰ
ਇੱਥੋਂ ਫਿਰ ਪਹਿਲੇ ਉਹ ਗੁਜਰਾਤ ਦੇ ਕੋਲ ਸੀ, ਫਿਰ ਉੱਥੋਂ ਅਸੀਂ ਇੱਥੇ ਆ ਗਏ। ਮੇਰੀ ਪੈਦਾਇਸ਼ ਇੱਥੋਂ ਦੀ ਆ। ਮੇਰੀ ਪੈਦਾਇਸ਼ ਇੱਥੇ ਸਾਡੇ ਇਸ ਤਰ੍ਹਾਂ ਰਹੀਮ ਯਾਰ ਖਾਨ ਦੀ ਆ।
ਹੂੰ ਹੂੰ
ਰਹੀਮ ਯਾਰ ਖਾਨ ਜਿਹੜਾ ਇਹ ਪੰਜਾਬ ਦਾ ਆਖਰੀ ਜ਼ਿਲ੍ਹਾ ਵਾ। ਇਹਦੇ ਵਿੱਚ ਚਾਰ ਤਹਿਸੀਲਾਂ ਵਾ, ਜਿਹਦੇ ਵਿੱਚ 55 ਲੱਖ ਦੀ ਤਕਰੀਬਨ ਆਬਾਦੀ ਆ।
ਹੂੰ ਹੂੰ ਟੋਟਲ ਆਬਾਦੀ।
ਟੋਟਲ ਆਬਾਦੀ। ਤੇ ਇਹ ਐਗਰੀਕਲਚਰ ਸਾਰਾ ਏਰੀਆ ਵਾ। ਉਸ ਤੋਂ ਬਾਅਦ ਸਾਡੇ ਨਾਲ ਪੰਜ ਦਰਿਆ, ਜਿਹਨੂੰ ਕਹਿੰਦੇ ਦਰਿਆਏ ਪੰਜ ਨੰਦ, ਉਹ ਸਾਡੇ ਲਹਿੰਦੇ ਸਾਈਡ ਤੋਂ ਉਹ ਗੁਜ਼ਰਦਾ ਵਾ। ਸਾਡੇ ਚੜ੍ਹਦੇ ਸਾਈਡ ਤੇ ਜਿਹੜਾ ਵਾ ਉਹ ਇੰਡੀਆ ਦਾ ਬਾਰਡਰ ਲੱਗਦਾ, ਰਾਜਸਥਾਨ, ਜੈਸਲਮੇਰ ਕਹਿੰਦੇ ਉਹ ਤਾਂ ਸ਼ਹਿਰ ਦਾ ਨਾਮ ਆ।
ਹੂੰ ਹੂੰ ਹਾਂਜੀ ਹਾਂਜੀ।
ਉਸ ਤੋਂ ਬਾਅਦ ਸਾਡੇ ਸੂਬੇ ਇਕੱਠੇ ਹੁੰਦੇ, ਇੱਕ ਸਾਈਡ ਤੇ ਸਾਡਾ ਸੂਬਾ ਸਿੰਧ, ਇੱਕ ਸਾਈਡ ਸਾਡਾ ਸੂਬਾ ਬਲੋਚਿਸਤਾਨ।
ਹੂੰ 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 ਹੂੰ
ਤੇ ਇਹ ਜਿਹੜਾ ਪੰਜਾਬ ਦਾ ਆਖਰੀ ਜ਼ਿਲ੍ਹਾ ਵਾ।
ਸਿੰਧ ਕਿੰਨੀ ਕੁ ਦੂਰ ਹੈ ਇੱਥੋਂ?
ਇੱਥੋਂ ਸਿੰਧ ਹੈਗਾ ਵਾ ਸਾਡੇ ਆਹ ਰਹੀਮ ਯਾਰ ਖਾਨ ਜ਼ਿਲ੍ਹਾ, ਇਹਦੇ ਨਾਲ ਇੱਕ ਇਹਦੀ ਤਹਿਸੀਲ ਆ ਸਾਦਕਾਬਾਦ ਲਹਿੰਦੇ ਵਾਲੀ ਸਾਈਡ ਤੇ।
ਹੂੰ ਹੂੰ
ਤੇ ਤਕਰੀਬਨ ਇੱਥੋਂ ਮੈਕਸੀਮਮ 45 ਕਿਲੋਮੀਟਰ ਤੇ ਹੈਗਾ ਤੇ ਸੂਬਾ ਸ਼ੁਰੂ ਹੋ ਜਾਂਦਾ, ਤੇ ਤਕਰੀਬਨ ਕੋਈ 58 ਕਿਲੋਮੀਟਰ ਤੇ ਰਾਊਂਡ ਅਬਾਊਟ ਬਲੋਚਿਸਤਾਨ ਸ਼ੁਰੂ ਹੋ ਜਾਂਦਾ।
ਹੂੰ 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 ਹੂੰ
ਤੇ ਸਾਡੀ ਸਾਰਾ ਇੱਥੇ ਜਿਹੜੀ ਨਾ ਅਸਲ ਸਾਰੀਆਂ ਕੌਮਾਂ ਆਬਾਦ ਆ।
ਹੂੰ ਹੂੰ
ਅਸੀਂ ਕਿਉਂਕਿ ਸਾਰੇ ਉੱਥੋਂ ਮਾਈਗ੍ਰੇਟ ਹੋ ਕੇ ਇੱਥੇ ਆਏ, ਤੇ ਇੱਥੇ ਦੇ ਲੋਕ ਇੰਨੇ ਅੱਛੇ ਲੋਕ ਆ ਔਰ ਮਿਲਨਸਾਰ ਆ।
ਹੂੰ ਹੂੰ
ਉਹਨਾਂ ਨੇ, ਤੁਸੀਂ ਇਹ ਦੇਖੋ, ਅਸੀਂ ਇੱਥੇ ਆਏ, ਉਹਨਾਂ ਨੇ ਆਪਣੇ ਵਸਾਇਲਾਂ ਨੂੰ ਘਟਾ ਕੇ ਸਾਨੂੰ ਆਪਣੇ ਵਸਾਇਲ ਦਿੱਤੇ।
ਹੂੰ
ਤੇ ਇੰਨੀ ਮੁਹੱਬਤ ਵਾਲੀ ਧਰਤੀ ਆ, ਬਾਬਾ ਗੁਲਾਮ ਫਰੀਦ ਦੀ ਧਰਤੀ ਆ। ਗੁਲਾਮ ਫਰੀਦ ਸਾਹਿਬ ਦਾ ਸਰਾਇਕੀ ਦੇ ਵਿੱਚ ਬੜੇ ਕਲਾਮ ਆ, ਬੜੀਆਂ ਕਿਤਾਬਾਂ ਲਿਖੀਆਂ, ਜਿਨ੍ਹਾਂ ਵਿੱਚ ਇੱਥੇ ਲੋਕ ਜਿਹੜੇ ਇੱਥੇ ਦੇ ਲੋਕ ਸਮਝਦੇ, ਉਹ ਪੜ੍ਹਦੇ, ਉਹਦੇ ਉੱਤੇ ਅਮਲ ਵੀ ਕਰਦੇ।
ਹੂੰ
ਉੱਦਾਂ ਉਹ ਬੜੇ ਪਿਆਰੇ ਲੋਕ ਸੀਗੇ।
ਹੂੰ
ਤੇ ਉਹਨਾਂ ਨੇ ਆਪਣੀ ਬਾਂਹ ਫੈਲਾਈ, ਲੋਕਾਂ ਨੂੰ ਕਿਹਾ ਆਓ ਸਾਡੇ ਕੋਲ, ਸਾਡੇ ਮਹਿਮਾਨ ਬਣੋ।
ਹੂੰ ਹੂੰ ਹੂੰ
ਫਿਰ ਅਸੀਂ ਇੱਥੇ ਆਏ। ਮੇਰੀ ਤੇ ਪੈਦਾਇਸ਼ ਇੱਥੇ ਦੀ ਆ।
ਹੂੰ ਹੂੰ।
ਜਿਹਦੇ ਵਿੱਚ ਅਸੀਂ ਸਾਡਾ ਇਸ ਸ਼ਹਿਰ ਦਾ ਜਿਹੜੀ ਸਭ ਤੋਂ ਵੱਡੀ ਖੂਬੀ, ਇੱਥੇ ਹਰ ਕੌਮ ਦਾ ਬੰਦਾ ਇੱਥੇ ਰਹਿੰਦਾ ਵਾ।
ਅੱਛਾ ਜੀ।
ਚਾਹੇ ਉਹ ਸਾਡੇ ਬਲੋਚਿਸਤਾਨ ਦੇ ਲੋਕ ਆ, ਚਾਹੇ KPK ਦੇ ਲੋਕ ਆ, ਚਾਹੇ ਸਿੰਧ ਦੇ, ਮਤਲਬ ਭਾਈਚਾਰੇ ਵਾਂਗੂ ਰਹਿਣ ਡਏ ਆ।
ਹੂੰ ਹੂੰ
ਤੇ ਸਾਨੂੰ ਤੇ ਬੜੀ ਖੁਸ਼ੀ ਹੋਈ, ਬੜੀ ਤੁਹਾਨੂੰ ਵਧਾਈਆਂ ਸਾਰਿਆਂ ਨੂੰ। ਸਾਡੀ ਪਹਿਲੀ ਕਾਨਫਰੰਸ ਐਡੀ ਕਾਮਯਾਬ ਰਹੀ।
ਹੂੰ ਬਿਲਕੁਲ।
ਤੁਸੀਂ ਜੀ ਆਏ, ਜੀ ਆਇਆਂ ਨੂੰ। ਤੁਸੀਂ ਆਸਟ੍ਰੇਲੀਆ ਤੋਂ ਮਿੰਟੂ ਸਾਹਿਬ ਬੜਾ ਟਾਈਮ ਕੱਢਿਆ, ਦੋਸਤ ਤੁਹਾਡੇ ਦੋਸਤ ਸਾਥ ਨਾਲ ਹੋਰ ਵੀ ਆਏ, ਤੇ ਤੁਸੀਂ ਸਾਡਾ ਸ਼ਹਿਰ ਦੇਖਿਆ, ਕਿੱਡਾ ਪੁਰਅਮਨ ਸੋਹਣਾ ਸ਼ਹਿਰ, ਸਰਸਬਜ਼ ਆਬਾਦ। ਸਾਡੇ ਇੱਥੇ ਇਹ ਜ਼ਿਲ੍ਹਾ ਰਹੀਮ ਯਾਰ ਖਾਨ ਪੰਜਾਬ ਦਾ ਉਹ ਜ਼ਿਲ੍ਹਾ ਵਾ ਜਿੱਥੇ 5 ਤੋਂ 6 ਸ਼ੂਗਰ ਮਿੱਲਾਂ ਵਾ।
ਅੱਛਾ ਜੀ।
ਸ਼ੂਗਰ can.
Okay.
ਤੇ ਉਸ ਤੋਂ ਬਾਅਦ ਇੱਥੇ ਖਾਦ ਫੈਕਟਰੀਜ਼ ਆ ਸਾਡੇ ਕੋਲ, ਉਸ ਤੋਂ ਬਾਅਦ ਯੂਨੀਲੀਵਰ ਆ, ਉਸ ਤੋਂ ਬਾਅਦ ਇੱਥੇ ਕੋਕ ਦਾ ਪਲਾਂਟ ਆ, ਉਸ ਤੋਂ ਬਾਅਦ ਬੇਇੰਤਹਾ ਜ਼ਿਆਦਾ ਇੱਥੇ ਸਾਡੇ ਫਲੋਰ ਮਿਲਜ਼ ਆ, ਉੱਥੇ ਕੰਟਰੋਲ ਸ਼ੈੱਡ ਆ, ਮਤਲਬ ਸਰਸਬਜ਼ ਸਾਡਾ ਇਲਾਕਾ ਵਾ, ਇੰਡਸਟਰੀਅਲ ਆ ਇਹ ਸਾਡਾ।
ਹੂੰ ਹੂੰ ਇੰਡਸਟਰੀਅਲ ਆ ਪੂਰਾ। ਹੂੰ
ਫਿਰ ਉਸ ਤੋਂ ਬਾਅਦ ਇਹ ਸੰਗਮ ਵੀ ਹੈ, ਇੱਥੋਂ ਸਾਰੇ ਜਿੰਨੇ ਸੂਬੇ ਸਾਰੇ ਇੱਥੋਂ ਇਸ ਜ਼ਿਲ੍ਹੇ 'ਚ ਗੁਜ਼ਰ ਕੇ ਜਾਂਦੇ ਆ।
ਹੂੰ ਜੇ ਕਰਾਚੀ ਲਾਹੌਰ ਦਾ ਵੀ ਮੇਨ ਰੂਟ ਇਹੀ ਹੈ।
ਉਹ ਮੇਨ ਇਹੀ ਆ। ਇੱਥੋਂ ਰਹੀਮ ਯਾਰ ਖਾਨ 'ਚ ਜਿਹੜੀ ਕਰਾਚੀ ਵਾਲੀ ਟ੍ਰੇਨ ਆ, ਉਹਨੇ ਰਹੀਮ ਯਾਰ ਖਾਨ 'ਚ ਹੋ ਕੇ ਜਾਣਾ, ਚਾਹੇ ਉਹਨੇ ਬਲੋਚਿਸਤਾਨ ਜਾਣਾ, ਉਹਨੇ ਰਹੀਮ ਯਾਰ 'ਚ ਹੋ ਕੇ ਜਾਣਾ।
ਹੂੰ ਹੂੰ ਹੂੰ
ਤੇ ਤੁਸੀਂ ਵੀ ਦੂਸਰਾ ਦਿਨ ਆਏ ਹੋ, ਤੁਹਾਨੂੰ ਕਿੰਨੀਆਂ ਮੁਹੱਬਤਾਂ, ਤੇ ਸਾਨੂੰ ਤੇ ਚਾਅ ਹੀ ਬਹੁਤ ਚੜ੍ਹੇ ਹੋਏ ਕਿ ਸਾਡੇ ਭਰਾ ਆਏ ਆ।
ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਨਹੀਂ, ਇਹ ਤਾਂ ਮੇਜ਼ਬਾਨੀ ਤੁਹਾਡੀ ਮੰਨਣੀ ਪੈਣੀ ਆ।
ਤੇ ਸਾਨੂੰ ਤੇ ਹਾਂਜੀ, ਉਸ ਤੋਂ ਬਾਅਦ ਜਿਹੜੇ ਇੱਥੇ ਦੇ ਜਿਹੜੇ ਸਾਡੇ ਇੱਥੇ ਤਿੰਨ ਏਅਰਪੋਰਟ ਆ।
ਹੂੰ ਹੂੰ
ਇੱਕ ਏਅਰਪੋਰਟ ਜਿਹੜਾ ਵਾ ਪਬਲਿਕ ਦਾ ਵਾ, ਦੂਸਰਾ ਇੱਥੇ ਸ਼ੇਖ ਜ਼ੈਦ, ਉਹਨਾਂ ਨੇ ਸ਼ੇਖਾਂ ਨੇ ਉਹਨਾਂ ਦਾ ਏਅਰਪੋਰਟ ਆ, ਉਹਨਾਂ ਦੇ ਮਹਿਲ ਦੇ ਕਰੀਬ ਆ।
ਹੂੰ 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 ਹੂੰ
ਤੇ ਸਾਡੇ ਇਹ ਰੋਹੀ ਜਿਹੜਾ ਲਫ਼ਜ਼ ਆ ਨਾ, ਸਾਡੇ ਜਿਹੜਾ ਲਹਿੰਦੇ ਚੜ੍ਹਦੇ ਵਾਲੀ ਸਾਈਡ ਨੂੰ ਇੱਥੇ ਰੋਹੀ ਲੱਗਦਾ ਸਾਰਾ, ਰੋਹੀ ਰੇਗਿਸਤਾਨ।
ਹੂੰ ਮੈਂ ਇੱਥੇ ਇਸੇ ਗੱਲ ਤੋਂ ਅੱਗੇ ਸ਼ੁਰੂ ਕਰਨੀ ਚਾਹੂੰਗਾ, ਪਰ ਪਹਿਲਾਂ ਮੈਂ ਦਰਸ਼ਕਾਂ ਨਾਲ ਇਹ ਗੱਲ ਕਰਨੀ ਵਾਜਬ ਸਮਝਦਾ। ਇੱਥੇ ਮੈਂ ਜਦੋਂ ਇਹ ਕਾਨਫਰੰਸ ਬਾਰੇ ਮੈਨੂੰ ਪਤਾ ਲੱਗਿਆ ਤੇ ਨਾਂ ਬਾਰੇ ਪਤਾ ਲੱਗਿਆ ਤੇ ਇਹਦੇ 'ਚ ਰੋਹੀ ਲਿਖਿਆ, ਰੋਹੀ, ਮੈਂ ਰੋਹੀ ਤੋਂ ਕੁਝ ਹੋਰ ਸਮਝ ਗਿਆ, ਕਿਉਂਕਿ ਅੱਜ ਕੱਲ੍ਹ ਲੋਕ ਇੰਗਲਿਸ਼ ਦੇ ਵੀ ਪਹਿਲੇ ਪਹਿਲੇ ਅੱਖਰ ਜੇ ਲੈ ਕੇ ਆਪਦਾ ਸ਼ਾਰਟ ਨਾਂ ਕੱਢ ਲੈਂਦੇ ਆ। ਪਰ ਮੈਂ ਕੋਈ ਰੋਹੀ ਸ਼ਬਦ ਤੋਂ ਅਣਜਾਣ ਨਹੀਂ ਸੀ, ਕਿਉਂਕਿ ਰੋਹੀ ਬੀਆਬਾਨ ਦੇ ਵਿੱਚ ਹੀ ਮੈਂ ਪਲਿਆ ਸੀ। ਬਠਿੰਡੇ ਦੇ ਏਰੀਏ ਨੂੰ ਵੀ ਟਿੱਬਿਆਂ ਦਾ ਏਰੀਆ ਕਿਹਾ ਜਾਂਦਾ ਸੀ ਤੇ ਅਕਸਰ ਹੀ ਰੋਹੀ ਵਾਲਾ ਖੇਤ ਵੀ ਅਸੀਂ ਰੋਟੀ ਫੜਾਉਣ ਜਾਂਦੇ ਰਹੇ ਹਾਂ, ਡਰਦੇ ਡਰਾਉਂਦੇ, ਕਹਿੰਦੇ ਵੀ ਰੋਹੀ ਵਾਲੇ ਖੇਤ ਨਹੀਂ ਜਾਈਂ ਭਾਈ, ਉੱਥੇ ਕਿੱਕਰ ਤੇ ਕਾਟੋ ਰਹਿੰਦੀ ਆ, ਬੋਲੀਆਂ ਦਾ ਵੀ ਹਿੱਸਾ ਸੀ। ਸੋ ਰੋਹੀ ਸ਼ਬਦ ਮੇਰੇ ਲਈ ਅਣਜਾਣ ਨਹੀਂ ਸੀ, ਪਰ ਕੁਝ ਕੁ ਚੀਜ਼ਾਂ ਨੂੰ ਅਸੀਂ ਜੋ ਘੱਟ ਵਰਤਣ ਲੱਗ ਜਾਂਦੇ ਹਾਂ ਤੇ ਟਿੱਬੇ ਖਤਮ ਹੋ ਗਏ, ਰੋਹੀਆਂ ਖਤਮ ਹੋ ਗਈਆਂ ਸਾਡੇ ਚੜ੍ਹਦੇ ਪੰਜਾਬ ਵਾਲੇ ਪਾਸੇ, ਤਾਂ ਉਹ ਰੋਹੀ ਸ਼ਬਦ ਮੈਨੂੰ ਖਾਸੇ ਚਿਰ ਬਾਅਦ ਇੱਧਰ ਸੁਣਨ ਨੂੰ ਮਿਲਿਆ। ਪਰ ਇੱਥੇ ਆ ਕੇ ਰੋਹੀ ਸ਼ਬਦ ਸੁਣ ਕੇ, ਬੱਚਿਆਂ ਦੇ ਮੂੰਹੋਂ ਵੀ ਸੁਣ ਕੇ, ਸਭ ਦੇ ਮੂੰਹੋਂ ਸੁਣ ਕੇ ਬੜੀ ਇੱਕ ਸਕੂਨ ਜਿਹਾ ਮਿਲਿਆ ਵੀ ਇੱਥੇ ਹਲੇ ਵੀ ਉਹ ਰੋਹੀ ਹੈਗੀ ਆ। ਸੋ ਇਹ ਰਾਜਸਥਾਨ ਦਾ ਜਿਹੜਾ ਜੈਸਲਮੇਰ ਸ਼ਹਿਰ ਆ, ਉਹ ਇੱਥੋਂ ਬਾਰਡਰ ਤੋਂ ਨੇੜੇ ਪੈਂਦਾ, ਜਾਣੀ ਕਿ ਥੋੜ੍ਹੇ ਪਾਸੇ ਦੋਨੇ ਪਾਸੇ ਰੋਹੀ ਆ, ਫੇਰ ਸ਼ਹਿਰ ਆ, ਜੋ ਉਹ ਤਾਂ ਕਿਲੋਮੀਟਰਾਂ 'ਚ ਪਤਾ ਲੱਗ ਜੂਗਾ, ਤੁਸੀਂ ਦੇਖ ਸਕਦੇ ਹੋ, ਪਰ ਵੀ ਨੇੜੇ ਜੈਸਲਮੇਰ ਜਿਹੜਾ ਸ਼ਹਿਰ ਆ। ਸੋ ਰਾਜਸਥਾਨ ਦਾ ਜਿਹੜਾ ਦੌਰਾ ਕਰਨ ਆਉਂਦੇ ਆ, ਉਹ ਸਮਝ ਸਕਦੇ ਆ ਵੀ ਇੱਧਰਲੇ ਪਾਸੇ ਵੀ ਕਿਹੋ ਜਿਹਾ ਮਾਹੌਲ ਹੋਊ। ਪਰ ਮੈਂ ਜੋ ਨਕਸ਼ੇ 'ਤੇ ਦੇਖ ਰਿਹਾ ਸੀ ਤਾਂ ਗ੍ਰੀਨਰੀ ਜਿਹੜੀ ਉਹ ਸ਼ਹਿਰ ਦੇ ਨਾਲ ਤੇ ਜਿਹੜਾ ਟਰੈਕ ਜਾ ਰਿਹਾ ਉਹ ਪੂਰਾ ਗ੍ਰੀਨ ਆ ਤੇ ਆਸੇ-ਪਾਸੇ ਜਿਹੜੇ ਉਹਦੇ ਟਿੱਬੇ ਆ। ਹੁਣ ਜਿਹੜੀ ਗੱਲ ਸ਼ੇਖਾਂ ਦੀ ਕੀਤੀ ਸੀ ਆਪਾਂ, ਪਹਿਲਾਂ ਸ਼ੇਖਾਂ ਦੀ ਗੱਲ ਕਰਦੇ ਹਾਂ, ਫੇਰ ਅੱਗੇ ਤੁਰਦੇ ਹਾਂ, ਕਿਉਂਕਿ ਇੰਡਸਟਰੀ ਦੀ ਵੀ ਮੈਂ ਗੱਲ ਕਰਨੀ ਆ। ਬਾਈ ਜੀ ਖੁਦ ਵੱਡੇ ਬਿਜ਼ਨਸਮੈਨ ਆ। ਇੱਕ ਮੈਂ ਇੱਥੇ ਗੱਲ ਪਹਿਲਾਂ ਦੱਸ ਦਿਆਂ, ਸਾਰਕ ਬਾਰੇ ਤੁਸੀਂ ਅਕਸਰ ਸੁਣਦੇ ਹੋ, ਸਾਰਕ ਸੰਮੇਲਨ ਹੁੰਦੇ ਆ, ਬਿਲਕੁਲ ਸਾਊਥ ਏਸ਼ੀਅਨ ਕੰਟਰੀਜ਼ ਦਾ ਜਿਹੜਾ ਇੱਕ ਗਰੁੱਪ ਬਣਿਆ ਹੋਇਆ, ਉਹ ਸਾਰਕ ਦੇ ਹਰ ਮੁਲਕ ਚੋਂ ਗਿਣਤੀ ਦੇ ਗਿਣੇ ਚੁਣੇ ਬੰਦੇ ਜਿਹੜੇ ਉਹਦੇ ਮੈਂਬਰ ਹੁੰਦੇ ਆ। ਤੇ ਢਿੱਲੋਂ ਸਾਹਿਬ ਸਾਰਕ ਦੇ ਪਾਕਿਸਤਾਨ ਵੱਲੋਂ ਲਾਈਫ ਟਾਈਮ ਮੈਂਬਰ ਆ। ਇਹ ਇਹਨਾਂ ਦੀ ਵੱਡੀ ਅਚੀਵਮੈਂਟ ਆ। ਪਾਕਿਸਤਾਨ 'ਚ ਮੈਨੂੰ ਲੱਗਦਾ ਇਕੱਲੇ ਹੀ ਹੋ ਤੁਸੀਂ?
ਨਹੀਂ, ਹੋਰ ਵੀ ਦੋਸਤ ਹੈਗੇ ਆ। ਲਾਈਫ ਜਿਹੜੇ ਆ ਉਹ ਘੱਟ ਆ।
ਲਾਈਫ ਘੱਟ ਆ।
ਹਾਂ, ਲਾਈਫ ਮੈਂਬਰ, ਤਾ ਹਯਾਤ ਮੈਂ ਹੈਗਾ ਮੈਂਬਰ ਨਾ।
ਜੀ ਜੀ
ਤੇ ਤੁਸੀਂ ਅੱਗੇ ਫਰਮਾ ਰਹੇ ਸੀ ਰੋਹੀ ਦੇ ਬਾਰੇ।
ਜੀ ਜੀ ਬਿਲਕੁਲ, ਚੈਂਬਰ ਆਫ ਕਾਮਰਸ ਦੇ ਵਿੱਚ ਵੀ ਤੁਸੀਂ ਜਿਹੜਾ ਉਹਦਾ
ਹਾਂਜੀ, ਚੈਂਬਰ ਆਫ ਕਾਮਰਸ ਸਾਡੇ ਇੱਥੇ ਰਹੀਮ ਯਾਰ ਖਾਨ, ਮੈਂ ਉਹਦਾ ਵੀ ਮੈਂਬਰ ਹਾਂ, ਉਹਦਾ ਮੈਂਬਰ।
ਉਹਦੇ ਮੈਂਬਰ ਆ। ਸੋ ਜਿਹੜੀ ਰੋਹੀ ਦੀ ਗੱਲ ਹੋਈ ਨਾ, ਰੋਹੀ ਦੇ ਵਿੱਚ ਤੁਸੀਂ ਸ਼ੇਖਾਂ ਦੀ ਗੱਲ ਕੀਤੀ, ਮੈਨੂੰ ਇਹ ਸਮਝ ਹੀ ਨਹੀਂ ਆਈ ਵੀ ਸ਼ੇਖਾਂ ਦਾ ਮਹਿਲ ਇੱਥੇ ਉਹਨਾਂ ਦਾ ਕਹਿ ਸਕਦੇ ਆ ਵੀ ਉਹਨਾਂ ਦਾ ਇੱਥੇ ਕੀ, ਉਹ ਕੀ ਸਾਰਾ ਮਾਜਰਾ?
ਅਸਲ ਐਵੇਂ ਆ, ਜਿਹੜੀ ਰੋਹੀ ਹੈ ਨਾ ਸਾਡੇ, ਅਸੀਂ ਇੱਥੇ ਸਰਾਇਕੀ ਦੇ ਵਿੱਚ ਇਹਨੂੰ ਰੇਗਿਸਤਾਨ ਨੂੰ ਰੋਹੀ ਕਿਹਾ ਜਾਂਦਾ।
ਜੀ ਜੀ।
ਤੇ ਤੁਹਾਨੂੰ ਪਤਾ ਮਿਡਲ ਈਸਟ ਦੇ ਵਿੱਚ ਤੇ ਬਹੁਤ ਜ਼ਿਆਦਾ ਡੈਜ਼ਰਟ ਆ, ਰੇਗਿਸਤਾਨ ਆ ਜਿਹੜੇ, ਕਿਉਂਕਿ ਸਾਡਾ ਜਿਹੜਾ ਹੈ ਨਾ ਸ਼ੇਖ ਦੁਬਈ ਦਾ ਜਿਹੜਾ, ਉਹਨਾਂ ਨਾਲ ਅਬੂ ਧਾਬੀ ਵਾਲਿਆਂ ਨਾਲ ਸਾਡਾ ਪਾਕਿਸਤਾਨ ਦਾ ਬਹੁਤ ਕਲੋਜ਼ ਰਿਲੇਸ਼ਨ ਆ, ਐਵੇਂ ਭਾਈਚਾਰੇ ਦਾ ਰਿਲੇਸ਼ਨ ਆ।
ਹੂੰ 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 ਹੂੰ
ਉਹ ਸਮਝੋ ਸਾਡੇ ਮੁਲਕ ਨੂੰ ਇੱਦਾਂ ਹੀ ਸਮਝਦੇ ਆਪਣਾ ਹੀ ਆ, ਅਸੀਂ ਉਹਨਾਂ ਨੂੰ ਇਹ ਸਮਝਦੇ ਸਾਡਾ ਹੀ ਆ।
ਹੂੰ ਹੂੰ ਸਾਡੇ ਹੀ ਆ। ਹੂੰ
ਤੇ ਜਿੱਦਾਂ ਕਤਰ ਹੋ ਗਿਆ, ਉਹਨਾਂ ਦਾ ਵੀ ਇੱਥੇ ਸਾਡੇ ਨਾਲ ਆਉਣ ਜਾਣ ਇੱਦਾਂ ਦਾ ਭਾਈਚਾਰਾ।
ਹੂੰ
ਉਹ ਤੋਂ ਬਾਅਦ ਸਾਡੇ ਪਾਕਿਸਤਾਨੀ ਜਿੰਨੇ ਇੱਥੋਂ ਦੇ ਮਜ਼ਦੂਰ ਤਬਕਾ ਦੂਸਰੇ ਉੱਥੇ ਜੋਬ ਕਰਦੇ, ਜਿਹਨੂੰ ਓਵਰਸੀਜ਼ ਸਾਰੇ ਕਿਹਾ ਜਾਂਦਾ, ਤੇ ਉਹ ਫਿਰ ਸਾਡਾ ਉਹਨਾਂ ਨਾਲ ਇੱਦਾਂ ਦਾ ਰਿਸ਼ਤਾ ਵਾ।
ਹੂੰ ਬਿਲਕੁਲ ਬਿਲਕੁਲ।
ਜਿਹੜੇ ਇੱਥੇ ਵੱਡੇ ਸ਼ੇਖ ਹੁੰਦੇ ਸੀ, ਮੇਰੀ ਤਾਂ ਹੋਸ਼ ਤੋਂ ਪਹਿਲੇ ਦੀ ਗੱਲ ਆ, ਉਹ ਇੱਥੇ ਆਉਂਦੇ ਸੀ। ਸਾਡੇ ਇੱਥੇ ਦੇ ਜਿਹੜੇ ਬਾਦਸ਼ਾਹ ਸੀ ਸਾਰੇ, ਉਹਨਾਂ ਨਾਲ ਉਹਨਾਂ ਦੀ ਬੜਾ ਉੱਠਣ ਬਹਿਣ ਸੀ, ਮਿਲਣਾ ਚੱਲਣਾ ਸੀ।
ਹੂੰ ਹੂੰ ਹੂੰ
ਉਹਨਾਂ ਨੇ ਫਿਰ ਇੱਥੇ ਆਪਣਾ ਘਰ ਬਣਾ ਲਿਆ, ਮਤਲਬ ਮਹਿਲ ਬਣਾ ਲਿਆ।
ਹੂੰ ਹੂੰ
ਉਹ ਮਹਿਲ ਇੱਦਾਂ ਬਣਾਇਆ ਜਿੱਦਾਂ ਤੁਸੀਂ ਇਹਨੂੰ ਸਮਝ ਲਓ ਕਿ ਉਹ ਜਿੱਦਾਂ ਬੰਦਾ ਸ਼ਿਕਾਰ ਕਰਦਾ ਸਾਡੇ, ਕਿਉਂਕਿ ਰੇਗਿਸਤਾਨ ਬਹੁਤ ਲੰਬਾ ਚੌੜਾ ਵਾ, ਤੇ ਉਹ ਫਿਰ ਉਹਦੇ ਵਿੱਚ ਸ਼ਿਕਾਰ ਸ਼ਕੂਰ ਕਰਦੇ ਆ।
ਹੂੰ ਹੂੰ ਹੂੰ
ਫਿਰ ਇੱਥੇ ਸਾਡੇ ਉਹਨਾਂ ਨੇ ਮਾਸ਼ਾਅੱਲਾ ਬਹੁਤ ਜ਼ਿਆਦਾ ਹਸਪਤਾਲ ਬਣਾਏ ਆ ਪੂਰੇ ਪਾਕਿਸਤਾਨ ਦੇ ਵਿੱਚ। ਉਹਨਾਂ ਨੇ ਇੱਦਾਂ ਸਮਝਿਆ ਕਿ ਮਤਲਬ ਜਿੱਦਾਂ ਮੈਂ ਤੁਹਾਨੂੰ ਪਹਿਲੇ ਦੱਸਿਆ ਨਾ ਕਿ ਜਿੱਦਾਂ ਉਹਨਾਂ ਦਾ ਆਪਣਾ ਹੀ ਮੁਲਕ ਆ, ਮਤਲਬ ਜਿੱਦਾਂ ਸਾਡਾ ਉਹਨਾਂ ਨਾਲ ਭਾਈਚਾਰਾ ਨਾ, ਉਹਦੀ ਵਜ੍ਹਾ ਨਾਲ ਫਿਰ ਉਹਨਾਂ ਦਾ ਇੱਥੇ ਆਉਣ ਜਾਣ ਜ਼ਿਆਦਾ ਵਾ।
ਹੂੰ ਹੂੰ ਇਨਵੈਸਟਮੈਂਟ ਨਾ ਕਹੀਏ, ਚੈਰਿਟੀ ਕਰਦੇ ਆ ਇੱਥੇ ਉਹ ਇੱਕ।
ਤੇ ਉਹ ਚੈਰਿਟੀ ਲਾ ਲਓ ਜਾਂ ਤੁਸੀਂ, ਉਹ ਤੇ ਪੂਰੀ ਦੁਨੀਆ 'ਚ ਹੀ ਕਰਦੇ ਆ।
ਹੂੰ ਹੂੰ
ਉਹਨਾਂ ਨੇ ਚੈਰਿਟੀ ਤੇ ਪੂਰੀ ਦੁਨੀਆ 'ਚ ਹੀ ਕਰਦੇ ਆ। ਉਹ ਤੇ ਤੁਹਾਨੂੰ ਪਤਾ ਰਸ਼ੀਆ ਦੇ ਵਿੱਚ ਵੀ ਉਹ ਜਾਂਦੇ ਆ। ਮੈਂ ਤੇ ਕਈ ਜਗ੍ਹਾ ਤੇ ਕਈ ਕੰਟਰੀਆਂ 'ਚ ਗਿਆ ਵਾਂ, ਤੇ ਉਹ ਬਹੁਤ ਜ਼ਿਆਦਾ ਚੈਰਿਟੀ ਕਰਦੇ ਆ, ਜਾਂ ਤੁਸੀਂ ਉਹਨਾਂ ਨੂੰ ਸਮਝ ਲਓ ਕਿ ਉਹ ਹੈਲਪ ਕਰਦੇ ਆ।
ਹੂੰ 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 ਹੂੰ
ਜਿਹੜੀਆਂ ਕੰਟਰੀਆਂ ਮਾੜੀਆਂ ਵਾ, ਉਹ ਚਾਹੁੰਦੇ ਆ ਕਿ ਸਾਡੇ ਬਰਾਬਰ ਆ ਜਾਣ, ਤੇ ਉਹ ਇਹ ਸ਼ੇਖਾਂ ਦਾ ਤਾਂ ਵਾ। ਤੇ ਰੋਹੀ ਲਫ਼ਜ਼ ਜਿਹੜਾ ਵਾ, ਇਹ ਬਾਬਾ ਗੁਲਾਮ ਫਰੀਦ ਨੇ ਇਹਦਾ ਲਫ਼ਜ਼ ਨੂੰ, ਰੋਹੀ ਨੂੰ ਮੁਤਾਰਫ ਕਰਵਾਇਆ।
ਹੂੰ
ਵੈਸੇ ਚੋਲਿਸਤਾਨ ਵੀ ਕਿਹਾ ਜਾਂਦਾ, ਚੋਲਿਸਤਾਨ ਤੇ ਰੋਹੀ ਲਫ਼ਜ਼ ਜਿਹੜਾ ਉਹਨਾਂ ਨੇ ਮੁਤਾਰਫ ਕਰਾਇਆ।
ਹੂੰ ਹੂੰ
ਉਹਨਾਂ ਨੇ ਬਲਕਿ ਇਹਦੇ ਉੱਤੇ, ਰੋਹੀ ਦੇ ਉੱਤੇ ਉਹਨਾਂ ਨੇ ਇੱਕ ਬੁੱਕ ਕੱਢੀ ਹੋਈ ਹੈ ਰੋਹੀ ਦਾ ਵੀ ਇਹ ਰੋਹੀ ਦਾ ਕੀ ਮਤਲਬ ਆ।
ਹੂੰ ਹੂੰ।
ਤੇ ਇੱਥੇ ਕਿਉਂਕਿ ਇਹ ਰਿਆਸਤ ਪਹਿਲੇ ਬਹਾਵਲਪੁਰ ਰਿਆਸਤ ਸੀ, ਇਹਦਾ ਨਾਂ ਸੀ ਰਿਆਸਤ ਬਹਾਵਲਪੁਰ।
ਹੂੰ ਜੀ।
ਤੇ ਇਹ ਜਦੋਂ ਸਾਡਾ ਫਿਰ ਵਨ ਯੂਨਿਟ ਬਣਿਆ ਤੇ ਉਦੋਂ ਸਾਰੀਆਂ ਰਿਆਸਤਾਂ ਜ਼ਮ ਹੋ ਗਈਆਂ ਤੇ ਇਹ ਸੂਬਾ ਪੰਜਾਬ ਹੀ ਸਾਰਾ ਬਣ ਗਿਆ।
ਹੂੰ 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 ਹੂੰ
ਤੇ ਪੰਜਾਬ ਸਾਡਾ ਮਾਸ਼ਾਅੱਲਾ ਜਿਹੜਾ lehnda punjab ਆ, ਸਾਡੇ ਪਾਕਿਸਤਾਨ ਵਾਲਾ ਪੰਜਾਬ, ਇਹ ਤਕਰੀਬਨ ਕੋਈ 12-13 ਕਰੋੜ ਦੀ ਆਬਾਦੀ ਆ।
ਹੂੰ
ਤੇ ਐਵੇਂ ਬਿਲਕੁਲ ਭਾਈਚਾਰੇ ਨੂੰ ਰਹਿਣ ਡਏ ਆ। ਕਦੀ ਅਸੀਂ ਤੇ ਮਤਲਬ ਤੁਸੀਂ ਇੱਥੇ ਆਏ, ਤੁਹਾਨੂੰ ਫੀਲ ਹੀ ਨਹੀਂ ਹੋਣਾ, ਤੁਹਾਨੂੰ ਨਹੀਂ ਫੀਲ ਹੋ ਰਿਹਾ ਹੋਣਾ ਕਿ ਇੱਥੇ ਦੇ ਲੋਕ ਕਿੱਦਾਂ ਦੇ, ਪਿਆਰ ਮੁਹੱਬਤਾਂ ਵੰਡਣ ਵਾਲੇ, ਚਾਅ ਚੜ੍ਹੇ ਆ ਯਾਰ ਸਾਡੇ ਪ੍ਰਾਹੁਣੇ ਆਏ ਆ।
ਬਿਲਕੁਲ ਬਿਲਕੁਲ ਬਿਲਕੁਲ। ਹੂੰ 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 ਹੂੰ
ਤੇ ਦੇਖੋ ਤੁਹਾਨੂੰ ਅੱਜ ਕਿੰਨਾ ਪ੍ਰੋਟੋਕੋਲ, ਕੱਲ੍ਹ ਵੀ ਅੱਜ ਵੀ, ਮਤਲਬ ਚਾਅ ਚੜ੍ਹਿਆ।
ਬਿਲਕੁਲ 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 ਬਿਲਕੁਲ।
ਮੈਂ ਆ ਦੋਸਤਾਂ ਦੇ ਨਾਲ, ਢਿੱਲੋਂ ਸਾਹਿਬ ਹੁਣਾਂ ਦੇ ਨਾਲ ਯੂਕੇ ਤੋਂ ਆਏ, ਉਹਨਾਂ ਨਾਲ ਅੱਜ ਬਾਜ਼ਾਰ ਗਿਆ, ਬੜੇ ਲੋਕ ਉਹਨਾਂ ਨੂੰ ਜੱਫੀਆਂ ਪਾ ਪਾ ਫੋਟੋ ਬਣਾਉਣ ਡਏ।
ਹੂੰ ਹੂੰ ਹੂੰ
ਤੇ ਇਹ ਸਾਡੇ ਇੱਥੇ ਪਹਿਲੀ ਦਫਾ ਇੱਦਾਂ ਹੋਇਆ ਕਿ ਜਿਹੜੇ ਸਾਡੇ ਪੰਜਾਬ ਤੋਂ ਭਰਾ ਚੜ੍ਹਦੇ ਪੰਜਾਬ ਤੋਂ ਆਏ ਆ ਜਾਂ ਯੂਕੇ ਆਸਟ੍ਰੇਲੀਆ ਤੋਂ, ਜਿਵੇਂ ਤੁਸੀਂ ਮਿੰਟੂ ਭਾਈ ਤੁਸੀਂ ਆਏ ਹੋ, ਤੇ ਸਾਡੇ ਵਾਸਤੇ ਤੇ ਇਹ ਬੜੀ ਖੁਸ਼ੀ ਦੀ ਗੱਲ ਆ, ਸਾਡੇ ਪ੍ਰਾਹੁਣੇ ਸਾਡੇ ਘਰ ਆਏ।
ਹੂੰ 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 ਹੂੰ। ਇਹ ਆਪਾਂ ਗੱਲ ਸ਼ੇਖਾਂ ਦੀ ਫੇਰ ਇੰਨੀ ਕੁ ਕਰੀਏ ਹੋਰ, ਤੁਸੀਂ ਮੈਂ ਸਮਝ ਗਿਆ, ਉਹ ਸਾਲ ਭਰ ਹੀ ਇੱਥੇ ਆਉਂਦੇ ਆ ਜਾਂ ਕੁਝ ਸਮੇਂ ਲਈ ਆਉਂਦੇ ਆ ਸ਼ਿਕਾਰ ਖੇਡਣ, ਰੈਸਟ ਕਰਨ, ਛੁੱਟੀਆਂ ਕੱਟਣ, ਤੇ ਉਹਦੇ ਨਾਲ ਹੋਰ ਕੋਈ ਰੁਜ਼ਗਾਰ ਦੇ ਵਸੀਲੇ ਵੀ ਵੱਧਦੇ ਆ ਜਦੋਂ ਆਉਂਦੇ ਆ ਜਾਂ ਕੋਈ ਇਦਾਂ ਦੀ ਕੁਛ?
ਹਾਂਜੀ, ਜ਼ਾਹਰੀ ਗੱਲ ਆ, ਉਹ ਜਦੋਂ ਇੱਥੇ ਆਉਣਗੇ ਤੇ ਉਹ ਜਿਹਦੇ ਉੱਥੇ ਇੱਥੇ ਉਹਨਾਂ ਦੇ ਉੱਥੋਂ ਜ਼ਿਆਦਾ ਉੱਥੋਂ ਲਿਆਉਂਦੇ ਆਪਣੇ ਡਰਾਈਵਰਸ, ਕੁਝ ਇੱਥੇ ਹੁੰਦੇ ਆ ਤੇ ਆਲਰੇਡੀ ਵੈਸੇ ਹੀ ਇੱਥੇ ਉਹ ਐਜ਼ ਆ ਗੌਰਮੈਂਟ ਦੇ ਮਹਿਮਾਨ ਹੁੰਦੇ ਆ।
ਹੂੰ ਹੂੰ ਹੂੰ
ਉਹ ਆਉਂਦੇ ਆ, ਆਪਣੇ ਗੌਰਮੈਂਟ ਦੇ ਮਹਿਮਾਨ ਹੁੰਦੇ ਆ ਤੇ ਗੌਰਮੈਂਟ ਦੇ ਮਹਿਮਾਨਾਂ ਦੀ ਤਰ੍ਹਾਂ ਆਉਂਦੇ, ਜਿੱਦਾਂ ਕੋਈ 1 ਵੀਕ ਦਾ ਦੌਰਾ ਹੋ ਗਿਆ, 2 ਵੀਕ ਦਾ ਹੋ ਗਿਆ, ਇੱਦਾਂ।
ਹੂੰ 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 ਓਕੇ। ਪਰ ਇਹ ਏਰੀਏ ਦੀ ਸ਼ਾਨ ਹੀ ਹੈ ਇੱਕ, ਜਦੋਂ ਮਹਿਲ ਬਣੇ ਹੋਏ ਆ ਇਸ ਏਰੀਏ ਦੀ ਰੋਹੀਆਂ ਦੇ ਵਿੱਚ, ਵੱਡੀ ਗੱਲ ਆ।
ਹਾਂਜੀ ਜੀ।
ਸੋ ਜੇ ਆਪਾਂ ਹੋਰ ਇਦੋਂ ਅੱਗੇ ਵੀ ਚੱਲੀਏ, ਤੁਹਾਡੀਆਂ ਜ਼ਿੰਮੇਵਾਰੀਆਂ ਬਿਜ਼ਨਸ ਦੇ ਤੌਰ ਤੇ ਐਜ ਚੈਂਬਰ ਆਫ ਕਾਮਰਸ 'ਚ ਵੀ ਆ, ਸਾਰਕ 'ਚ ਵੀ ਆ, ਪਰ ਪਹਿਲਾਂ ਤਾਂ ਮੈਂ ਨਾ ਥੋੜ੍ਹੀਆਂ ਜਿਹੀਆਂ ਅਗਲੀਆਂ ਮੈਨੂੰ, ਕਿਉਂਕਿ ਮੈਨੂੰ ਪਤਾ ਤੁਸੀਂ ਕਬੱਡੀ ਨਾਲ ਵੀ ਬਹੁਤ ਨੇੜੇ ਤੋਂ ਜੁੜੇ ਹੋਏ ਹੋ, ਤੇ ਹਾਂ ਮੈਂ ਕਬੱਡੀ ਦੀ ਵੀ ਗੱਲ ਕਰੂੰਗਾ, ਪਰ ਉਸ ਤੋਂ ਪਹਿਲਾਂ ਮੈਂ ਇਹ ਪੁੱਛਣਾ ਵੀ ਇਹਦਾ ਜਦੋਂ ਇਹ ਜਿਹੜਾ ਨਾਂ ਜਿਹੜਾ ਬੜਾ ਥੋੜ੍ਹਾ ਜਿਹਾ ਵੱਖਰਾ ਨਾਂ, ਰਹੀਮ ਯਾਰ ਖਾਨ।
ਹਾਂਜੀ, ਮੈਂ ਪ੍ਰੈਜ਼ੀਡੈਂਟ ਹਾਂ ਕਬੱਡੀ ਦਾ ਜੀ। ਇਹ ਨਾ ਰਿਆਸਤ ਸੀਗੀ ਨਵਾਬ ਸਾਦਕ ਸਾਹਿਬ ਦੇ ਨਾਂ ਦੀ, ਤੇ ਇਹਦਾ ਪਹਿਲਾ ਰਹੀਮ ਯਾਰ ਖਾਨ ਦਾ ਨਾਮ ਸੀ ਨੌਸ਼ਹਿਰਾ।
ਅੱਛਾ ਜੀ। ਨੌਸ਼ਹਿਰਾ, ਜਿਵੇਂ ਸਾਡੇ ਨੌਸ਼ਹਿਰਾ ਪੰਨੂਆਂ।
ਹਾਂ, ਤੁਹਾਡਾ ਨੌਸ਼ਹਿਰਾ, ਵਿਰਕਾਂ, ਪੇਂਡੂਆਂ ਉੱਧਰ ਇੱਥੇ।
ਹਾਂ ਹਾਂ ਹਾਂ।
ਅੱਛਾ, ਇਹਦਾ ਨਾਂ ਸੀ ਨੌਸ਼ਹਿਰਾ ਤੇ ਇਹ ਨਵਾਬ ਸਾਦਕ ਸਾਹਿਬ ਦੇ ਬੇਟਿਆਂ ਦਾ ਨਾਮ ਆ ਰਹੀਮ ਯਾਰ ਖਾਨ।
ਅੱਛਾ ਜੀ। ਅੱਛਾ ਜੀ।
ਇਹ ਨਵਾਬ ਸਾਹਿਬ ਨੇ ਆਪਣੇ ਬੇਟੇ ਦੇ ਨਾਂ ਤੇ ਰੱਖਿਆ ਹੋਇਆ।
ਅੱਛਾ, ਪਹਿਲਾਂ ਦਾ ਨਾਂ ਬਦਲਿਆ ਜੀ।
ਤੇ ਹਾਂ, ਆਪਾਂ ਜਿੱਥੇ ਆ ਬੈਠੇ ਆ, ਇਹਦਾ ਨਾਂ ਹੈਗਾ ਸਾਦਕ ਕਲੱਬ।
ਜੀ।
ਇਹ ਨਵਾਬ ਸਾਦਕ ਸਾਹਿਬ ਦੇ ਰਿਆਸਤ ਦਾ ਜਿਹੜਾ ਮਾਲਕ ਸੀ, ਇਹ ਉਹਦੇ ਨਾਂ ਦਾ ਵਾ।
ਉਹਨਾਂ ਦੇ ਨਾਂ 'ਤੇ।
ਇਹ ਉਹਨਾਂ ਨੇ 19 ਸਨ ਇਹਦਾ ਇਫਤਤਾਹ ਕੀਤਾ ਸੀਗਾ 1939 ਚ।
1939 'ਚ।
1939 ਚ ਕੀਤਾ ਸੀ ਤੇ ਜਦੋਂ ਇਹ ਬਣ ਗਿਆ 1951 ਚ ਕੰਪਲੀਟ ਹੋਇਆ।
ਅੱਛਾ
ਇਹ ਜਦੋਂ ਪਾਕਿਸਤਾਨ ਬਣਿਆ ਤੇ ਉਹ ਤੋਂ ਬਾਅਦ ਇਹ 3 ਸਾਲ 4 ਸਾਲ ਬਾਅਦ ਬਣਿਆ, ਆ ਕੰਪਲੀਟ ਹੋਇਆ।
ਅੱਛਾ। ਹੂੰ।
ਤੇ ਇਹ ਤਾਂ ਇਹਦਾ ਨਾਂ ਇਹ ਰਹੀਮ ਯਾਰ ਖਾਨ ਰੱਖਿਆ ਹੋਇਆ।
ਓਕੇ, ਰਹੀਮ ਸੋ ਗੱਲ ਜੇ ਹੁਣ ਆਪਾਂ ਕਰੀਏ ਤੁਹਾਡੇ ਕਬੱਡੀ ਪਿਆਰ ਦੀ, ਤੁਸੀਂ ਕਬੱਡੀ ਦੇ ਇੱਥੇ ਚੇਅਰਮੈਨ ਹੋ?
ਜੀ, ਮੈਂ ਸਦਰ ਹਾਂ ਕਬੱਡੀ ਐਸੋਸੀਏਸ਼ਨ ਜ਼ਿਲ੍ਹੇ ਦਾ।
ਜ਼ਿਲ੍ਹੇ ਦੇ ਸਦਰ ਹੋ।
ਜੀ।
ਤੇ ਕੀ ਕਬੱਡੀ ਦਾ ਕਿਵੇਂ, ਤੁਹਾਡੇ ਰਹੀਮ ਯਾਰ ਖਾਨ ਦੇ ਇੱਕ ਦੋ ਮੁੰਡੇ ਬਾਹਰ ਵੀ ਖੇਡਦੇ ਆ, ਸੋਹਣਾ ਨਾਂ ਕਮਾਇਆ ਉਹਨਾਂ ਨੇ।
ਜੀ।
ਕੀ ਕਬੱਡੀ ਬਾਰੇ ਕੀ ਤੁਹਾਡੀ ਗੱਲ ਕਰਨੀ ਚਾਹੋਗੇ, ਤੁਹਾਡਾ ਕਿਵੇਂ ਸ਼ੌਕ?
ਅਸਲ ਇਹ ਜਦੋਂ ਤੇ ਇਕੱਠਾ ਹੀ ਸੀ ਪੂਰਾ ਹਿੰਦੁਸਤਾਨ, ਤੇ ਇਹ ਆਪਣੇ ਜਿਹੜੇ ਪੰਜਾਬੀ ਵੱਡੇ ਬਜ਼ੁਰਗ ਸੀ, ਉਹਨਾਂ ਨੂੰ ਬਹੁਤ ਸ਼ੌਕ ਸੀਗਾ ਕਬੱਡੀ ਦਾ।
ਜੀ,
ਫਿਰ ਇਹ ਜਦੋਂ ਅਲੱਗਾ ਹੋਇਆ, ਫਿਰ ਇਹ ਕੁਸ਼ਤੀ, ਮੱਲ, ਕਬੱਡੀ। ਤੇ ਇਹ ਕਬੱਡੀ ਸਾਡੇ ਨਾ ਪਹਿਲੇ ਤੇ ਸ਼ੁਰੂ ਤੋਂ ਬਹੁਤ ਸੀਗੀ, ਖੇਡਦੇ ਹੁੰਦੇ ਸੀ ਨੌਜਵਾਨ, ਬੜਾ ਸ਼ੌਕ ਸੀਗਾ ਸਾਡਾ, ਕਿਉਂਕਿ ਆਹ ਇਲਾਕਾ ਇਦਾਂ ਦਾ ਵਾ, ਇੱਥੇ ਕਬੱਡੀ ਦਾ ਸ਼ੌਕ ਨਹੀਂ ਰੱਖਿਆ ਜਾਂਦਾ।
ਹੂੰ ਹੂੰ
ਤੇ ਮੇਰਾ ਆਉਣ ਜਾਣ ਲਾਹੌਰ, ਫੈਸਲਾਬਾਦ, ਲਾਇਲਪੁਰ ਜਿਹਨੂੰ ਕਹਿੰਦੇ, ਉੱਧਰ ਆਉਣ ਜਾਣਾ। ਸਾਡੇ ਲਾਇਲਪੁਰ ਦੇ ਬਹੁਤ ਖਿਲਾੜੀ ਆ ਜਿਹੜੇ ਇੰਟਰਨੈਸ਼ਨਲ ਵੀ ਖੇਲਣ ਡਏ ਆ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਮੇਰਾ ਉੱਥੇ ਆਉਣ ਜਾਣ ਸੀ। ਮੇਰੇ ਦੋਸਤਾਂ ਨੇ ਮੈਨੂੰ ਕਿਹਾ, ਯਾਰ ਚੌਧਰੀ ਸਾਹਿਬ, ਤੁਸੀਂ ਡੋਨੇਸ਼ਨ ਵੀ ਅੱਛੀ ਕਰ ਲੈਂਦੇ ਹੋ, ਬਿਜ਼ਨਸਮੈਨ ਵੀ ਹੋ, ਤੇ ਕਬੱਡੀ ਇੱਥੋਂ ਖਤਮ ਹੋ ਗਈ, ਤੇ ਤੁਸੀਂ ਅਗਰ ਪਾਰਟੀਸਪੇਟ ਕਰੋ ਨਾ, ਤੇ ਅਸੀਂ ਤੁਹਾਨੂੰ, ਤੁਸੀਂ ਕਬੱਡੀ ਕਰਾਓ, ਅਸੀਂ ਤੁਹਾਨੂੰ ਪ੍ਰੈਜ਼ੀਡੈਂਟ ਵੀ ਬਣਾਉਣਾ।
ਹੂੰ ਹੂੰ
ਮੈਂ ਕਿਹਾ ਮੈਨੂੰ ਪ੍ਰੈਜ਼ੀਡੈਂਟ ਨਾ ਬਣਾਓ। ਕਹਿੰਦੇ ਨਹੀਂ, ਫਿਰ ਤੁਹਾਡੀਆਂ ਜ਼ਿੰਮੇਵਾਰੀਆਂ ਵੱਧ ਹੋ ਜਾਣਗੀਆਂ, ਤੁਸੀਂ ਕਰਾਓਗੇ। ਹੁਣ ਜਿੱਦਾਂ ਮੈਨੂੰ ਪ੍ਰੈਜ਼ੀਡੈਂਟ ਬਣਾਇਆ, ਮੈਨੂੰ ਤੀਸਰਾ ਸਾਲ ਆ।
ਹੂੰ ਹੂੰ
ਅਸੀਂ ਤਕਰੀਬਨ ਕੋਈ ਸਾਲ 'ਚ 20-25 ਇੱਥੇ ਮੈਚ ਕਰਵਾਈ ਦੇ ਔਰ ਇੰਟਰਨੈਸ਼ਨਲ ਖਿਲਾੜੀ ਆਉਂਦੇ ਆ।
ਹੂੰ ਹੂੰ
ਆ ਰਾਣਾ ਸ਼ਾਨ ਹੁਣ ਨਿਊਜ਼ੀਲੈਂਡ ਤੋਂ ਵਰਲਡ ਕੱਪ ਇਹਨਾਂ ਨੇ ਜਿੱਤਿਆ ਜਿੱਦਾਂ, ਇਹ ਆਏ ਸੀ। ਬੜਾ ਅੱਛਾ ਕਬੱਡੀ ਦਾ ਸਾਡੇ ਤੇ ਇਦਾਂ ਹੁੰਦਾ, ਤੇ ਜਿੱਦਾਂ ਸਾਨੂੰ ਸਾਰਾ ਪੁਰਾਣਾ ਹੀ ਯਾਦ ਆ ਜਾਂਦਾ ਜਦੋਂ ਕਬੱਡੀ ਹੁੰਦੀ ਆ। ਮੈਂ ਤੇ ਹੁਣ ਉਹ ਮੇਰੇ ਅਕਸਰ ਕਈ ਜਗ੍ਹਾ ਤੇ ਜਾਂਦਾ ਨਾ, ਉਹ ਮੈਨੂੰ ਜ਼ਿਆਦਾ ਲੋਕ ਕਬੱਡੀ ਦੇ ਨਾਂ ਤੋਂ ਮੈਨੂੰ ਜਾਣਦੇ, ਮੇਰੇ ਨਾਂ ਤੋਂ ਨਹੀਂ ਵਾਕਫ। ਕਹਿੰਦੇ ਉਹ ਭਾਈ ਜਾ ਰਹੇ ਜਿਹੜੇ ਕਬੱਡੀ ਕਰਾਉਂਦੇ।
ਕਬੱਡੀ ਕਰਾਉਂਦੇ।
ਤੇ ਉਹ ਫਿਰ ਇਹ ਤੁਹਾਨੂੰ ਪਤਾ ਪੰਜਾਬੀ ਖੇਲ ਆ, ਤੇ ਇਹਨੂੰ ਅਸੀਂ ਜ਼ਿੰਦਾ ਰੱਖਣ ਵਾਸਤੇ ਨਾ, ਇਹਨੂੰ ਅਸੀਂ ਉੱਥੋਂ ਖਿਲਾੜੀਆਂ ਨੂੰ ਸੱਦੀ ਦਾ। ਇੱਥੇ ਖਿਲਾੜੀ ਹੈਗੇ ਸਾਡੇ ਦੋ ਤਿੰਨ, ਉਹ ਜ਼ਿਆਦਾ ਅਸੀਂ ਲਾਇਲਪੁਰ ਤੋਂ, ਲਾਹੌਰ ਤੋਂ, ਗੁਜਰਾਤ ਤੋਂ, ਇੱਧਰੋਂ ਪੰਜਾਬ, ਚੜ੍ਹਦੇ ਪੰਜਾਬ ਵਾਲੇ ਪਾਸੇ ਉਹ ਆਉਂਦੇ ਆ।
ਹੂੰ ਹੂੰ
ਬੜਾ ਚਾਅ ਚੜ੍ਹਦਾ, ਫਿਰ ਦੋ ਦੋ ਤਿੰਨ ਤਿੰਨ ਦਿਨ ਇੱਥੇ ਸਾਡੇ ਤੇ ਮੇਲਾ ਲੱਗਾ ਰਹਿੰਦਾ ਕਬੱਡੀ ਦਾ।
ਤੇ ਕਬੱਡੀ ਦੇ ਨਾਲ ਨਾਲ ਤੁਸੀਂ ਬਿਜ਼ਨਸਮੈਨ ਵੀ ਹੋ, ਤੁਸੀਂ ਖੁਦ ਵੀ ਰੀਅਲ ਸਟੇਟ ਦੇ ਬਿਜ਼ਨਸ 'ਚ ਹੋ, ਪਰ ਇੱਥੇ ਜਿਹੜੀ ਆਮ ਦੁਨੀਆ ਦੀ ਗੱਲ ਕਰੀਏ, ਆਮ ਦੁਨੀਆ ਕੋਲੇ ਕੀ ਕੰਮ ਆ? ਖੇਤੀਬਾੜੀ ਆ ਕੋਈ ਖਾਸ ਜਾਂ ਕੀ ਕੀ ਕੰਮ ਕਰਦੇ ਆ?
ਅਸਲ ਇੱਥੇ ਇਦਾਂ ਵਾ ਕਿ ਸਾਡੇ ਜਿਹੜੀ ਹੈ ਨਾ ਐਗਰੀਕਲਚਰ ਏਰੀਆ ਸਾਰਾ, ਉਹ ਤੋਂ ਬਾਅਦ ਇੰਡਸਟਰੀਅਲ ਏਰੀਆ ਵਾ। ਔਰ ਤੁਹਾਨੂੰ ਮੈਂ ਅੱਗੇ ਦੱਸਿਆ ਕਿ ਇੱਥੇ ਸ਼ੂਗਰ ਮਿੱਲਾਂ ਬਹੁਤ ਆ, ਖਾਦ ਫੈਕਟਰੀਆਂ ਵਾ, ਇੱਥੇ ਮਾੜੀ ਗੈਸ ਆ। ਮਤਲਬ ਇਦਾਂ ਵਾ ਕਿ ਤੁਸੀਂ ਇਹ ਸਮਝ ਲਓ ਕਿ 50% ਲੋਕ ਇੱਥੇ ਕਿਸਾਨ ਆ, 50% ਲੋਕ ਉਹ ਆ ਜਿਹੜੇ ਜੋਬਾਂ ਕਰਦੇ ਮੁਖ਼ਤਲਫ ਕੰਪਨੀਆਂ ਦੇ ਵਿੱਚ।
ਹੂੰ ਹੂੰ
ਇਹ ਸਾਡਾ ਜਿਹੜਾ ਆ ਪੰਜਾਬ ਦਾ ਆਖਰੀ ਜ਼ਿਲ੍ਹਾ ਵਾ, ਅਸੀਂ ਉਹ ਕਹਿੰਦੇ ਨਾ, ਅਸੀਂ ਲਾਹੌਰ ਜਾਈਏ, ਅਸੀਂ ਉਹਨਾਂ ਨੂੰ ਕਹੀਦਾ ਅਸੀਂ ਟੇਲਾਂ ਤੇ ਬੈਠੇ ਹਾਂ। ਉਹ ਜਿੱਦਾਂ ਟੇਲਾਂ ਤੇ ਨਾ ਪਾਣੀ ਐਂਡ 'ਚ, ਅਸੀਂ ਕਹਿੰਦੇ ਟੇਲਾਂ ਤੇ ਬੈਠੇ ਹਾਂ। ਬਹਰਹਾਲ ਸਾਨੂੰ ਇੱਥੇ ਇਹ ਸਹੂਲਤ ਆ, ਸਾਡੇ ਨਾਲ ਜਿੰਨੇ ਲੋਕ ਉਹ ਸਾਰੇ ਇੱਥੇ ਆਉਂਦੇ, ਸ਼ੋਪਿੰਗ ਇੱਥੇ ਕਰਦੇ। ਸਾਡੇ ਕੋਲ ਇੰਨੀ ਇੰਡਸਟਰੀਜ਼ ਆ। ਫਿਰ ਸਾਡੇ ਨੇੜੇ ਇੱਥੋਂ ਮੋਟਰਵੇ ਗੁਜ਼ਰਦੀ ਆ। ਅਸੀਂ ਇੱਥੋਂ ਲਾਹੌਰ ਜਾਣਾ ਹੋਵੇ ਨਾ ਤੇ 5 ਘੰਟੇ ਲੱਗਦੇ ਆ। ਮੋਟਰਵੇ ਬਣਨ ਦੇ ਨਾਲ ਇੰਨੀ ਸੁੱਖ ਹੋ ਗਿਆ। ਉਹਦੀ ਵਜ੍ਹਾ ਨਾਲ ਫਿਰ ਸਾਡੇ ਲੋਕ ਅੱਧੇ ਕੁ ਕਿਸਾਨ ਆ, ਐਗਰੀਕਲਚਰ ਨਾਲ ਅਟੈਚ ਆ, ਅੱਧੇ ਕੁ ਤੁਸੀਂ ਇਹ ਲਾ ਲਓ ਇੰਡਸਟਰੀ ਨਾਲ ਅਟੈਚ ਆ।
ਹੂੰ ਹੂੰ
ਤੇ ਅਲਹਮਦੁਲਿਲਾ ਖੁਸ਼ਹਾਲ ਆ ਲੋਕ ਇੱਥੇ। ਤੁਸੀਂ ਦੇਖਿਆ ਹੋਣਾ ਲੋਕਾਂ ਦਾ ਸਟਾਈਲ ਰਹਿਣ ਦਾ, ਖਾਣ ਪੀਣ, ਉੱਠਣ ਬਹਿਣ ਦਾ ਵਧੀਆ ਸਟਾਈਲ ਆ।
ਖੇਤੀ ਹੁਣ ਰੋਹੀ ਆ ਕਹਿੰਦੇ ਆ, ਤਾਂ ਜਦੋਂ ਆਪਾਂ ਬਰਾਨੀ ਏਰੀਆ, ਨਹਿਰ ਦਾ ਪਾਣੀ ਥੋੜਾ, ਇਹ ਤੇ ਜੇ ਸਾਡੇ ਸੋਚ ਮੁਤਾਬਕ ਰੋਹੀ ਦੇ ਨਾਂ ਤਾਂ ਇਹੀ ਗੱਲਾਂ ਜੁੜਦੀਆਂ, ਤਾਂ ਖੇਤੀ ਕਾਹਦੀ ਹੁੰਦੀ ਹੈ ਮੇਨ?
ਖੇਤੀ ਸਾਡੇ ਇੱਥੇ ਸਭ ਤੋਂ ਜ਼ਿਆਦਾ ਜਿਹੜੀ ਹੁੰਦੀ ਨਾ, ਪਹਿਲਾ ਨੰਬਰ ਜਿਹੜਾ ਸਾਡਾ ਵਾ, ਇਹ ਹੈਗਾ ਨੰਬਰ 1 ਜ਼ਿਲ੍ਹਾ ਰਹੀਮ ਯਾਰ ਖਾਨ ਜਿਹੜਾ ਵਾ, ਅੰਬ ਬਹੁਤ ਪੈਦਾ ਕਰਦਾ।
ਅੱਛਾ ਜੀ।
ਸਾਡਾ ਇਹ ਜਿਹੜਾ ਅੰਬ ਆ ਨਾ, ਇਹ ਪੂਰੀ ਦੁਨੀਆ 'ਚ ਜਾਂਦਾ। ਔਰ ਐਸਾ ਵਧੀਆ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ।
ਹੂੰ ਹੂੰ
ਇਹਦੇ ਵਿੱਚ ਅੱਲਾ ਨੇ ਐਸਾ ਜ਼ਾਇਕਾ ਰੱਖਿਆ ਕਿ ਕੋਈ ਇਹਦੇ ਨਾਲ ਦਾ ਜ਼ਾਇਕਾ ਹੀ ਹੈ ਨਹੀਂ।
ਅੱਛਾ ਜੀ।
ਇਹ ਅੰਬ ਦੀ ਸਾਡਾ ਜ਼ਿਲ੍ਹਾ ਰਹੀਮ ਯਾਰ ਖਾਨ ਅੰਬ ਦੇ ਲਿਹਾਜ਼ 'ਚ ਨੰਬਰ 1।
ਇਹਦਾ ਫਿਰ ਜਦੋਂ ਬਾਹਰ ਮਾਰਕੀਟ 'ਚ ਇਹਦਾ ਨਾਂ ਰਹੀਮ ਯਾਰ ਖਾਨ ਦੇ ਨਾਂ ਤੇ ਵਿਕਦਾ ਜਾਂ ਉਹਦਾ ਕੋਈ ਨਾਂ?
ਨਹੀਂ, ਉਹ ਲੋਕਾਂ ਨੇ ਆਪਣੀ ਕੰਪਨੀਆਂ ਰੱਖੇ ਤੇ ਪਾਕਿਸਤਾਨ ਦਾ ਨਾਂ ਲਿਖ ਦਿੰਦੇ ਆ।
ਜੀ ਜੀ
ਹੁਣ ਤੁਸੀਂ ਇਹ ਦੇਖੋ ਕਿ ਇਹ ਯੂਕੇ ਦੇ ਵਿੱਚ ਇੱਕ ਅੰਬ $12 ਦਾ। ਮੇਰਾ ਜਾਣਾ ਹੋਇਆ, ਮੈਂ ਉੱਥੇ ਦੇਖਿਆ ਤੇ ਉਹ ਲਿਖਿਆ ਪਾਕਿਸਤਾਨ ਦਾ $12 ਦਾ ਅੰਬ। ਤੇ ਉਹ ਇੱਥੇ ਕੋਈ ਐਸੀ ਇੱਕ ਅੱਛੀ ਨਸਲ ਆ, ਉਹ ਖਰਾਬ ਵੀ ਨਹੀਂ ਹੁੰਦੀ, ਬੜਾ ਅੱਛਾ ਅੰਬ ਆ, ਵਾਈਟ ਚੌਂਸਾ, ਬਹੁਤ ਬਹੁਤ ਨਸਲਾਂ। ਉਸ ਤੋਂ ਬਾਅਦ ਤੁਸੀਂ ਮੈਨੂੰ ਪੁੱਛਿਆ ਕਿ ਉਹ ਇੱਥੇ ਲੋਕਾਂ ਦਾ ਰੋਹੀ ਆ ਤੇ ਰੋਜ਼। ਉਸ ਤੋਂ ਬਾਅਦ ਸਾਡੇ ਨੰਬਰ 1 ਜਿਹੜਾ ਪੂਰੇ ਪੰਜਾਬ ਸ਼ੂਗਰ ਕੈਨ ਆ।
ਗੰਨਾ ਬਹੁਤ ਹੁੰਦਾ ਜੋ ਪੰਜ ਸ਼ੂਗਰ ਮਿੱਲਾਂ।
ਗੰਨਾ ਬਹੁਤ ਹੁੰਦਾ ਸਾਡੇ ਇੱਥੇ। ਦਰਿਆ ਜਿੱਥੇ ਆਪ ਜੇ ਸ਼ਹਿਰ 'ਚ ਆਪਾਂ ਬੈਠੇ ਆ, ਇਹ ਸ਼ਹਿਰ ਦੇ ਵਿੱਚੋਂ ਦੋ ਨਹਿਰਾਂ ਗੁਜ਼ਰਨ ਡਈਆਂ ਬਹੁਤ ਵੱਡੀਆਂ ਵੱਡੀਆਂ, ਜਿਹਦੇ ਨਾਲ ਉਹਦੀ ਖੂਬਸੂਰਤੀ ਆ।
ਹੂੰ ਹੂੰ ਹੂੰ
ਹੈੱਡ ਪਾਈਨਾਂ ਤੋਂ ਸਾਡੇ ਦਰਿਆ ਤੋਂ ਉੱਥੋਂ ਹੁੰਦੀ ਆ ਤੇ ਉਹਦੇ ਨਾਲ ਇਸ ਬਾਕੀ ਜਿਹੜੇ ਲੋਕ ਆ, ਸ਼ੂਗਰ ਕੈਨ ਆ।
ਹੂੰ
ਉਸ ਤੋਂ ਬਾਅਦ ਕਾਟਨ ਬਹੁਤ ਕਾਸ਼ਤ ਹੁੰਦੀ ਹੈ।
ਹੂੰ
ਉਸ ਤੋਂ ਬਾਅਦ ਸਾਡੇ ਗੰਦਮ ਬਹੁਤ ਕਾਸ਼ਤ ਹੁੰਦੀ ਹੈ।
ਗੰਦਮ ਦੀ ਹੈ।
ਗੰਦਮ ਹੁੰਦੀ। ਸਾਡੇ ਤਕਰੀਬਨ ਆਹ ਫਸਲਾਂ ਹੁੰਦੀਆਂ।
ਹੂੰ
ਜਿਹੜਾ ਅੱਪਰ ਪੰਜਾਬ ਆ, ਜਿਹਨੂੰ ਅਸੀਂ ਸਾਡਾ ਲਾਇਲਪੁਰ ਵਾਲੀ ਸਾਈਡ ਜਾਂ ਮੁਲਤਾਨ ਕੋਲ ਜਾਈਏ, ਉੱਧਰ ਹੋਰ ਫਸਲਾਂ ਹੁੰਦੀਆਂ। ਉਹ ਸਾਲ 'ਚ ਤਿੰਨ ਤਿੰਨ ਫਸਲਾਂ ਵੀ ਕਾਸ਼ਤ ਕਰ ਲੈਂਦੇ, ਆਲੂ ਬੀਜ ਲਿਆ, ਮਟਰ ਬੀਜ ਲਿਆ, ਉਹ ਹੋਰ ਇੱਦਾਂ ਕਰ ਲਿਆ ਫਸਲ।
ਹੂੰ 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 ਪਰ ਖੇਤੀ ਇੱਥੇ ਸੋਹਣੀ ਹੁੰਦੀ ਹੈ।
ਖੇਤੀ ਸੋਹਣੀ ਹੁੰਦੀ ਆ, ਅੱਛਾ ਰੇਟ ਮਿਲ ਜਾਂਦਾ ਵਾ ਤੇ ਉਹਦੀ ਵਜ੍ਹਾ ਨਾਲ ਫਿਰ ਲੋਕ ਖੁਸ਼ਹਾਲ ਬਹੁਤ, ਅਲਹਮਦੁਲਿਲਾ।
ਹੂੰ ਜਾਣੀ ਕਿ ਰੋਹੀ ਤਾਂ ਫਿਰ ਕੁਝ ਕੁ ਕਿਲੋਮੀਟਰ ਗਾਂਹ ਤੋਂ ਸ਼ੁਰੂ ਹੁੰਦੀ ਹੈ ਇਸ ਨਹਿਰਾਂ ਤੋਂ, ਕਿਉਂਕਿ ਨਾਂ ਆਪਾਂ ਰੋਹੀ ਕਹਿ ਦਿੰਦੇ ਹਾਂ, ਪਰ ਜੇ ਰੋਹੀ ਤਾਂ ਜਿੱਥੇ ਟਿੱਬੇ ਸ਼ੁਰੂ ਹੋ ਗਏ ਉੱਥੇ ਹੀ ਆ।
ਹਾਂਜੀ ਹਾਂਜੀ ਹਾਂਜੀ। ਤੁਹਾਨੂੰ ਰੋਹੀ ਦੀ ਮੈਂ ਖੂਬੀ ਦੱਸ ਦੇਵਾਂ।
ਜੀ।
ਰੋਹੀ ਦੀ ਇਹ ਖੂਬੀ ਆ ਕਿ ਸਾਡੇ ਇੱਥੇ ਰੋਹੀ, ਜਿਹਨੂੰ ਚੋਲਸਤਾਨ ਕਹਿੰਦੇ ਅਸੀਂ ਤੇ ਰੋਹੀ ਕਹਿੰਦੇ ਆ, ਉੱਥੇ ਸਾਡੇ ਕੋਲ ਜਿਹਦੇ ਵਿੱਚ ਤੁਸੀਂ ਜਾਨਵਰ ਲਾ ਲਓ, ਬੱਕਰੀ, ਭੇਡ, ਗਾਏ, ਊਠ, ਜਿਹਨੂੰ ਕੈਮਲ ਕਹਿੰਦੇ, ਇਹ ਬਹੁਤ ਜ਼ਿਆਦਾ ਤਾਦਾਦ 'ਚ ਆ।
ਹੂੰ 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 ਹੂੰ
ਮਤਲਬ ਜਿੱਦਾਂ ਕਿ ਉਹ ਲੋਕ ਉਹਨਾਂ ਨੇ ਜੰਗਲ 'ਚ ਛੋੜਿਆ ਹੋਇਆ, ਉੱਥੇ ਉਹਨਾਂ ਦੇ ਕੋਲ ਕਦੀ ਕਦੀ ਲੋਕ ਚੱਕਰ ਮਾਰਨ ਜਾਂਦੇ, ਉਹ ਉੱਥੇ ਹੀ ਪਲਣ ਡਿਆ, ਉੱਥੇ ਹੀ ਬਣਨ ਡਿਆ, ਤੇ ਉਹ ਸਾਡੇ ਵਾਸਤੇ ਸਗੋਂ ਜ਼ਿਆਦਾ ਫਾਇਦੇਮੰਦ ਆ।
ਹੂੰ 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 ਹੂੰ
ਜਿੰਨੀ ਸਾਨੂੰ ਫਸਲ ਆਮਦਨ ਦੇਣੀ, ਇੰਨੀ ਕੁ ਉਹ ਵੀ ਦੇ ਰਹੇ ਲੋਕ ਉੱਥੋਂ।
ਹੂੰ ਹੂੰ
ਇੱਕ ਇੱਕ ਬੰਦੇ ਕੋਲ 1000, 2-2 ਹਜ਼ਾਰ ਜਾਨਵਰ ਆ, ਤੇ ਉਹਦਾ ਉਹਨਾਂ ਨੂੰ ਉਹ ਬੈਨੀਫਿਟ ਲੈ ਰਹੇ ਆ, ਉਹਦਾ ਇਹਦਾ ਫਾਇਦਾ ਵਾ ਨਾ।
ਹੂੰ। ਬਿਲਕੁਲ।
ਤੇ ਸਾਰਾ ਹੀ ਜੇ ਆਬਾਦ ਹੁੰਦਾ ਤੇ ਲੋਕਾਂ ਨੇ ਜਾਨਵਰ ਤਾਂ ਇੱਦਾਂ ਨਹੀਂ ਰੱਖਣੇ, ਉੱਥੇ ਲੋਕਾਂ ਨੇ ਇੱਦਾਂ ਰੱਖੇ ਜਾਨਵਰ ਤੇ ਸਾਰਾ ਇੱਦਾਂ ਵਾ।
ਹੂੰ। ਨਹੀਂ ਨਹੀਂ, ਬਹੁਤ ਵਧੀਆ ਤੁਸੀਂ ਜਾਣਕਾਰੀ ਰਹੀਮ ਯਾਰ ਖਾਨ ਦੇ ਮਾਮਲੇ 'ਚ ਦਿੱਤੀ ਆ। ਸਮੇਂ-ਸਮੇਂ ਸਿਰ ਅਸੀਂ ਤੁਹਾਨੂੰ ਜੋੜਦੇ ਰਹਾਂਗੇ, ਜੇ ਕੋਈ ਹੋਰ ਵੀ ਸਾਨੂੰ ਲੋੜ ਪਿਆ ਕਰੂਗੀ ਅਸੀਂ ਜ਼ਰੂਰ ਤੁਹਾਨੂੰ ਸੰਪਰਕ ਕਰਾਂਗੇ।
ਜੀ, ਮੈਂ ਹਾਜ਼ਰ
ਪਰ ਮੈਂ ਇੱਥੇ ਦਰਸ਼ਕਾਂ ਨੂੰ ਦੱਸ ਦਿਆਂ ਜੀ ਵੀ ਬਾਈ ਜੀ ਹੋਰਾਂ ਦੀ ਬਹੁਤ ਸਖਤ ਮਿਹਨਤ ਆ ਪਿਛਲੇ 2-3 ਦਿਨਾਂ ਤੋਂ, ਤੇ ਸਾਡੇ ਵੀ ਚਿਹਰੇ ਦੱਸਦੇ ਹੋਣਗੇ ਵੀ ਰਾਤ ਦਾ 1 ਵੱਜਣ ਵਾਲਾ ਹੋ ਗਿਆ। ਤੇ ਪਰ ਜਿਹੜਾ ਇੱਕ ਚਾਅ ਹੁੰਦਾ ਇਹਨਾਂ ਨੂੰ ਮੇਜ਼ਬਾਨੀ ਦਾ, ਸਾਨੂੰ ਮਹਿਮਾਨ ਨਵਾਜੀ ਭੋਗਣ ਦਾ ਜਿਹੜਾ ਚਾਅ ਪੈ ਚੁੱਕਿਆ, ਉਹਦੇ ਕਰਕੇ ਥਕੇਵਾਂ ਨਹੀਂ ਆ ਰਿਹਾ ਤੇ ਭੱਜੇ ਫਿਰਦੇ ਆ। ਪਰ ਅੱਜ ਹਜੇ ਇੱਕ ਦਿਨ ਹੋਰ ਕਾਨਫਰੰਸ ਨੇ ਚੱਲਣਾ, 2 ਦਿਨ, ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਹੁਣ ਇਸ ਨੂੰ ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰੀਏ ਤੇ ਅਗਲਾ ਪ੍ਰੋਗਰਾਮ ਆਪਾਂ ਫੇਰ ਕਿਸੇ ਹੋਰ ਸ਼ਖਸ ਨਾਲ ਤੇ ਜ਼ਰੂਰ ਕਰਾਂਗੇ। ਬਾਕੀ ਚੌਧਰੀ ਸਾਹਿਬ ਬਹੁਤ ਹੀ ਇੱਥੇ ਹਰ ਕੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ, ਤੇ ਗਾਂਹ ਨੂੰ ਜੇ ਤੁਸੀਂ ਵੀ ਪਾਕਿਸਤਾਨ ਨੂੰ ਆਉਣਾ ਚਾਹੋ ਤਾਂ ਜ਼ਰੂਰ ਇਹਨਾਂ ਨੂੰ ਯਾਦ ਕਰਿਆ ਕਰੋ, ਇਹ ਸੇਵਾ 'ਚ ਹਾਜ਼ਰ ਹੁੰਦੇ ਆ ਤੇ ਬਹੁਤ ਹੀ ਸੇਵਾ ਭਾਵਨਾ ਵੈਸੇ ਤਾਂ ਸਾਰੇ ਪਾਕਿਸਤਾਨ ਦੇ ਸੱਜਣਾ ਮਿੱਤਰਾਂ ਕੋਲੇ ਹੀ ਆ, ਪਰ ਚੌਧਰੀ ਸਾਹਿਬ ਕੋਲੇ ਇੱਦਾਂ ਨਾ ਵੀ ਕਹਿੰਦੇ ਨਹੀਂ ਹੁੰਦੇ ਇੱਕ ਥੰਦਾ ਭਾਂਡਾ, ਤੇ ਉਹ ਥੰਦੇ ਭਾਂਡੇ ਨੂੰ ਫਰਕ ਨਹੀਂ ਪੈਂਦਾ, ਜੇ ਕੋਈ ਇਹਦੇ ਕੋਲੇ 4 ਬੰਦੇ ਆ ਜਾਣ ਤਾਂ ਉਹਨਾਂ ਦਾ ਚਾਅ ਚੜ੍ਹਦਾ ਸਮਾਂ ਦੀ ਲੱਭਦੇ ਆ। ਹੁਣ ਚੌਧਰੀ ਸਾਹਿਬ ਕੋਲੇ ਧਨ ਦੀ ਕੋਈ ਕਮੀ ਨਹੀਂ, ਹੁਣ ਆਪਾਂ ਚੌਧਰੀ ਸਾਹਿਬ ਦੀ ਕਰਾਉਣੀ ਆ ਧੰਨ ਧੰਨ, ਠੀਕ ਹੈ ਨਾ ਜੀ?
ਜੀ।
ਤੇ ਸੋ ਬਹੁਤ ਬਹੁਤ ਮਿਹਰਬਾਨੀ ਚੌਧਰੀ ਸਾਹਿਬ, ਤੇ ਚੰਗਾ ਲੱਗਿਆ ਤੁਹਾਡੇ ਨਾਲ ਸਾਂਝ ਪਾ ਕੇ, ਤੇ ਖਾਸ ਕਰਕੇ ਜਿਹੜੀ ਇਸ ਕਾਨਫਰੰਸ ਦੀ ਫੇਰ ਇੱਕ ਵਾਰੀ ਵਧਾਈ। ਬਹੁਤ ਬਹੁਤ ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।